ਲਾ ਦੇ, ਤੂੰ ਵੀ ਲਾ, ਤੂੰ ਵੀ ਲਾ।
ਤਾਂ ਰਿਵਾਜ ਹੁੰਦਾ ਹੈ।
ਇੱਧਰ ਆ ਨੀ, ਆ ਹਾਂ, ਹੁਣ ਬੋਲ, ਹੁਣ ਬੋਲ, ਦੇਖ। ਹਾਂ, ਕਰਦੇ ਨੇ ਇਹ।
ਮਨਾ ਲੈ, ਮਨਾ ਲੈ ਬਰਥਡੇ।
ਇਹਦਾ ਵੀ ਅੱਜ
ਅੱਜ ਆ ਬਈ ਅੱਜ।
ਨੀ ਬੱਜੀ ਦੀ ਡਾਂਗ ਤੇਰੀ ਦੀ, ਤੇਰਾ ਬਰਥਡੇ ਤਾਂ ਮੈਂ।
ਮਾਰ ਮਾਰੇ ਦੇ, ਮਾਰੇ ਦੇ, ਮਾਰੇ ਦੇ, ਮਾਰੇ ਦੇ। ਲੈ ਚਲਾ, ਡੰਗਰਾਂ ਜਿਹਾਂ ਦਾ ਤਾਂ ਸਾਰਾ ਨਿਬੜ ਗਿਆ। ਆ ਬੱਠਲ ਜਿਹਾ ਦੇਖ ਲਾ, ਕਿੰਨਾ ਗੰਦਾ ਹੋਇਆ ਪਿਆ ਇਹ ਵੀ। ਮੇਰੇ ਤਾਂ ਐਂ ਜੀ ਕਰਦਾ ਨਾ ਇਹਨੂੰ ਵੀ ਜਮਾ ਚਮਕਾ ਦਾਂ ਬਸ। ਇੱਕ ਉਹ ਖੇਤ ਉੱਜੜ ਗਿਆ ਐ ਨੀ ਵੀ। ਆਹ ਕੀ, ਆਹ ਕੀ ਵੱਜਦਾ? ਨੀ ਨਹੀਂ, ਇਹ ਤਾਂ ਮੇਰੇ ਵਾਲੇ ਝੁੱਡੂ ਦਾ ਫੋਨ ਲੱਗਦਾ ਮੈਨੂੰ। ਹੈ ਕਿੱਥੇ ਇਹ? ਹੈਂ, ਇਧਰੋਂ ਲੱਗਦੀ ਆ ਆਵਾਜ਼ ਜੀ ਆਉਂਦੀ। ਬੂ ਮੈਂ ਮਰ ਜਾਂ। ਹੂੰ ਹੂੰ ਕੰਜਰ ਨੇ ਓਹੋ ਗੁਸਲਖਾਨੇ 'ਚ ਧਰ ਰੱਖਿਆ। ਆਈ ਜਾਂਦਾ ਇਹ ਜੈ ਖਾਣੇ ਦਾ। ਨੀ ਕਿਵੇਂ ਚੱਕਣਾ ਸਿਆਪਾ, ਇੱਕ ਤਾਂ ਪਤਾ ਨੀ ਕਿੱਥੇ ਹੱਥ ਜਾ ਮਾਰਦਾ ਹੁੰਦਾ। ਹੈਲੋ।
ਦੀਦੀ, ਸਤਿ ਸ੍ਰੀ ਅਕਾਲ।
ਕੌਣ ਆ ਭੈਣੇ?
ਲੈ, ਕਹਿੰਦੀ ਕੌਣ ਆ? ਦੀਦੀ, ਤੇਰੀ ਭੈਣ ਬੋਲ ਰਹੀ ਆ ਛੋਟੀ।
ਨਾ ਤੂੰ ਮੇਰੇ ਬੰਦੇ ਦੇ- ਤੂੰ ਮੈਨੂੰ ਐਂ ਦੱਸ, ਮੇਰੇ ਬੰਦੇ ਦੇ ਫੋਨ ਤੇ ਫੋਨ ਕਿਵੇਂ ਲਾਇਆ? ਨੀ ਤੈਂ ਹੈ ਕਿਹੜੀ ਤੂੰ, ਪਹਿਲਾਂ ਮੈਨੂੰ ਐਂ ਦੱਸ।
ਦੀਦੀ ਹ- ਦੀਦੀ, ਹਰਮਨ ਬੋਲ ਰਹੀ ਆ।
ਹਾਏ ਹਾਏ, ਅੱਛਾ, ਨੀ ਮੇਰੀ ਮਾਂ ਜਾਈ ਭੈਣ। ਹਾਂ ਹਾਂ, ਕਿਵੇਂ ਆ ਹਰਮਨ?
ਮੈਂ ਤਾਂ ਠੀਕ ਆ ਦੀਦੀ, ਤੂੰ ਦੱਸ ਕਿਵੇਂ ਆ? ਤੂੰ ਤਾਂ ਹੀ ਲੱਗ ਜਾਂਦੀ ਆ ਬੋਲ ਜੇ ਮਾਰਨ ਫੋਨ ਚੱਕ।
ਕਾਹਨੂੰ ਹਨਾ, ਮੈਨੂੰ ਤਾਂ ਐ ਹੋ ਗਿਆ ਸੀਗਾ ਇਹੋ ਜਿਹਾ ਹੀ ਆ ਹਨਾ, ਮਹਾ ਪਤਾ ਨੀ ਕਿਹਨੂੰ ਨੰਬਰ ਦੇ, ਮੈਂ ਕਿਤੇ ਗੋਹੇ ਵਾਲੀ ਦਾ ਆ ਗਿਆ ਸਾਡੀ ਦਾ। ਮੈਨੂੰ ਤਾਂ ਐ ਹੋ ਗਿਆ ਸੀ।
ਅੱਛਾ।
ਹਾਂ।
ਚੱਲ, ਜੀਜਾ ਠੀਕ ਆ?
ਹਾਂ ਹਾਂ, ਉਹਨੂੰ ਕੀ ਹੋਣਾ, ਫਿਰਦਾ ਆਠੇ ਮਾਰਦਾ ਉਹ ਤਾਂ। ਤੂੰ ਦੱਸ, ਤੂੰ ਠੀਕ ਹੈ? ਅਰੇ ਮੇਰਾ ਜੀਜਾ ਕਿਵੇਂ ਆ ਨੀ?
ਠੀਕ ਆ ਉਹ ਵੀ। ਮੈਂ ਤੁਹਾਨੂੰ ਆਈ ਦੱਸਣ ਨੂੰ ਫੋਨ ਲਾਇਆ ਵੀ ਨਾ ਅੱਜ ਬਰਥਡੇ ਆ ਉਹਨਾਂ ਦਾ, ਸੁੱਖ ਦਾ, ਤੁਹਾਡੇ ਜੀਜੂ ਦਾ।
ਹਾਂ। ਕਿਹਦਾ? ਹਾਏ ਨੀ, ਉਹਨੂੰ ਕੀ ਹੋ ਗਿਆ?
ਹਾਂ, ਹੋਣਾ ਕੀ ਹੈ ਦੀਦੀ, ਬਰਥਡੇ ਆ, ਸੈਲੀਬ੍ਰੇਟ ਕਰਾਂਗੇ, ਆ ਜਿਓ ਚੰਗਾ ਤੁਸੀਂ।
ਨੀ ਡੰਗਰੇ ਨੀ ਸੁੱਡਲੇ ਕੋੜ ਨੇ, ਤੂੰ ਮੈਨੂੰ ਪਹਿਲਾਂ ਕਿਉਂ ਨੀ ਫੋਨ ਮਾਰਿਆ? ਅਸੀਂ ਆ ਜਾਂਦੇ ਦੱਸ।
ਉਹ ਦੀਦੀ, ਪਹਿਲਾਂ ਕੋਈ ਪਲਾਨ ਹੀ ਨਹੀਂ ਸੀਗਾ ਕੋਈ ਨਾ, ਅੱਜ ਹੁਣੀ ਪਲਾਨ ਬਣਿਆ ਤਾਂ ਹੀ ਮੈਂ ਤੁਹਾਨੂੰ ਫੋਨ ਕਰ।
ਚ- ਚੱਲ ਮੇਰੀ ਗੱਲ ਸੁਣ, ਤੂੰ ਛੇਤੀ ਫੋਨ ਕੱਟ, ਮੈਂ ਕਰਦੀ ਆ ਤੇਰੇ ਵਾਲੇ ਜੀਜੇ ਨੂੰ ਫੋਨ। ਉਹ ਫੋਨ ਵੀ ਉਹਦਾ ਤਾਂ ਉਰੀ ਪਿਆ। ਹਾਏ ਹਾਏ, ਨੀ ਮੇਰੇ ਤਾਂ ਸਵੇਰ ਦਾ ਮੱਥਾ ਠਣਕੀ ਜਾਂਦਾ ਸੀਗਾ ਵੀ ਕੱਖ ਫਰਕੀ ਜਾਂਦੀ ਸੀਗੀ। ਹਾਏ ਨੀ ਨਪੁੱਤਿਆਂ ਦੀ ਇੱਕ ਤਾਂ ਬਿਮਾਰੀਆਂ ਨਵੀਆਂ ਤੋਂ ਨਵੀਆਂ ਆਉਂਦੀਆਂ ਨੇ, ਹੁਣ ਆਹ ਕਿਹੜੀ ਨਵੀਂ ਬਿਮਾਰੀ ਆ ਗਈ? ਬੜਾ ਹੋ ਗਿਆ। ਹਾਏ ਹਾਏ, ਪਹਿਲਾਂ ਤਾਂ ਉਹਨੂੰ ਦੇਖਾਂ ਕਿੱਥੇ ਆ, ਉਹਨੂੰ ਨੀ ਵੀ ਘਰ ਬਾਰ ਦੀ। ਹਾਂ, ਸਾਡੇ ਵਾਲੇ ਨੂੰ ਦੂਜੇ ਨੂੰ ਕਹਿੰਦੀ ਆ, ਸੀਰੀ ਜੇ ਨੂੰ ਬੁਲਾ ਕੇ ਲੈ ਕੇ ਆਊਗਾ। ਨਾ ਨੀ, ਨਾਲੇ ਪੈਸੇ ਧੇਲੇ ਦਾ ਕਹੀਂ ਉਹਨੂੰ ਵੀ ਭਾਈ ਆਉਂਦਾ ਹੋਇਆ ਫੜ ਕੇ ਲਈ, ਕੀ ਪਤਾ ਕਿੰਨਾ ਕੁ ਪੈਸਾ ਮੰਗ ਲਿਆ, ਮੰਗ ਲੈਣਾ ਹਸਪਤਾਲ 'ਚ। ਹੋ ਹੋ।
ਓਏ ਆਓ ਨਾ ਯਾਰ, ਬਾ ਬਿੱਲੇ ਨੂੰ ਆਣ ਦੇ ਮਾੜਾ, ਬਸ ਉਹਨੇ ਕੰਮ ਜਾ ਕੇ ਆਣਾ। ਹਾਂ, ਕੋਈ ਨਹੀਂ, ਫੜ ਲਿਆ ਮੈਂ ਕੇਕ ਫੜ ਲਿਆਵਾਂਗੇ, ਕੋਈ ਚੱਕਰ ਹੀ ਨਹੀਂ ਹੈ, ਕੋਈ ਮਸਲਾ ਹੀ ਨਹੀਂ ਹੈਗਾ। ਹਾਂ ਹਾਂ, ਠੀਕ ਹੈ, ਕੋਈ ਗੱਲ ਨਹੀਂ। ਕੇਕ ਉਹ ਯਾਰ ਤੈਨੂੰ ਕਹਿ ਦਿੱਤਾ ਵੀ ਆਓ ਆਉਂਦਾ ਬਸ, ਠੀਕ ਹੈ, ਮੈਂ ਫਿਰ ਕਰਦਾ ਤੈਨੂੰ। ਚੰਗਾ।
ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਤਾਂ ਠੀਕ ਹੈ, ਇੰਨਾ ਟਾਈਮ ਕੀ ਤੈਨੂੰ ਕਦੋਂ ਦਾ ਫੋਨ ਕਰਿਆ ਹੋਇਆ, ਆ ਨਹੀਂ ਸਕਦਾ ਤੂੰ?
ਕੋਈ ਨਹੀਂ, ਐਡੀ ਕੀ ਗੱਲ ਹੋ ਗਈ?
ਹਾਂ ਹਾਂ, ਗੱਲ ਕੁਛ ਨਹੀਂ, ਆਪਾਂ ਕੇਕ ਵਾਸਤੇ ਕਹਿ ਕੇ ਆਉਣਾ ਹੈ।
ਗੱਲ ਕੀ ਹੈ, ਪਹਿਲਾਂ ਮੁੱਦਾ ਦੱਸ। ਅੱਛਾ, ਕਿਹਦਾ ਜਨਮ ਦਿਨ ਹੈ ਓਏ?
ਹਾਂ ਲੈ, ਤੈਨੂੰ ਯਾਦ ਨਹੀਂ ਹੈਗਾ?
ਯਾਦ ਹੈ, ਫੇਰ ਵੀ ਕਿਹਦਾ ਹੈ?
ਮੇਰੇ ਸਾਲਿਆ ਪਾਰਟੀ ਲੈਣ ਨੂੰ ਤਾਂ ਐਡਾ ਮੂੰਹ ਟੱਡ ਲੈਂਦੇ ਹੋ, ਮੇਰਾ ਜਨਮ ਦਿਨ ਹੈ।
ਚੱਲ ਹੈਪੀ ਬਰਥਡੇ ਫਿਰ।
ਹਾਂ, ਕਿੱਥੇ ਚੱਲੀਏ?
ਫਿਰ ਚੱਲੀਏ।
ਹਲ ਕੇਕ ਵਾਸਤੇ ਕਹਿ ਕੇ ਆਣਾ, ਜਨਮ ਦਿਨ ਤਾਂ ਕੱਲ ਨੂੰ ਹੈ ਚੌਰਿਆ।
ਅੱਛਾ।
ਆਹੋ,
ਚੱਲ ਆ ਫੇਰ ਵੀ ਹੈਪੀ ਬਰਥਡੇ। ਫਿਰ ਕੱਲ ਨੂੰ ਆਥਣੇ ਕਿੱਥੇ?
ਆਥਣੇ ਕਿਤੇ ਨਹੀਂ ਹੈਗਾ, ਪਾਰਟੀ ਆਪਾਂ ਪਰਸੋਂ ਨੂੰ ਕਰਾਂਗੇ, ਕੱਲ ਨੂੰ ਤਾਂ ਅਸੀਂ ਘਰੇ ਪ੍ਰੋਗਰਾਮ ਕਰਨਾ ਹੈ।
ਆ ਫਿਰ ਅੱਜ ਕਰਦੇ ਘਰੇ ਆਪਦਾ, ਕੱਲ ਨੂੰ ਕਰ ਲਈਏ, ਇਹ ਕੀ ਤੁਕ ਬਣੀ? ਅੱਛਾ ਲੋ ਆਪਦੇ ਘਰੇ ਤਾਂ ਪਾਰਟੀ ਕਹਿੰਦੇ ਵੀ ਕੱਲ ਨੂੰ ਕਰਾਂਗੇ, ਸਾਡੇ ਵਾਰੀ ਵੀ ਪਾਰਟੀ ਪਰਸੋਂ, ਇਹ ਕੀ ਗੱਲ ਬਣੀ?
ਉਹ ਫਿਰ ਤੁਹਾਡੀ ਸੌਫੀਆਂ ਵਾਲੀ ਪਾਰਟੀ ਨਹੀਂ ਹੈਗੀ, ਤੁਸੀਂ ਤਾਂ ਕੁੱਕੜ ਖਾਣ ਵਾਲੇ ਹੋ, ਬੱਕਰੇ ਖਾਣ ਵਾਲੇ ਹੋ, ਮੇਰੇ ਸਾਲੇ ਤੁਸੀਂ ਤਾਂ ਦਾਰੂ ਦੱਪੇ ਵਾਲੇ ਹੋ। ਹੁਣ ਅਸੀਂ ਹੈਗੇ ਹਾਂ ਸੌਫੀ ਬੰਦੇ,
ਫਿਰ ਜਿੰਨੇ ਦੀ ਅਸੀਂ ਬੋਤਲ ਪੀਂਦੇ ਹਾਂ, ਆਪਦੇ ਵਾਰੀ ਵੀ ਤੂੰ ਪੀਜੇ ਤੇ ਹੱਥੋਂ ਨੂੰ ਲਾਉਣਾ ਹੁੰਦਾ, ਯਾਦ ਕਰ।
ਫਿਰ ਹੁਣ ਮੈਨੂੰ ਤਾਂ ਹਿਸਾਬ ਕਿਤਾਬ ਬਰਾਬਰ ਕਰਨਾ ਪੈਂਦਾ ਸ਼ੇਰਾ। ਹੈਂ, ਤੁਸੀਂ ਤਾਂ ਭੈਣ ਦੇਣੀ ਦਿਓ, ਉਹਨਾਂ ਤਾਂ ਮੈਂ ਮਤਲਬ ਕਿ ਪੀਜ਼ਾ ਵੀ ਨਹੀਂ ਖਾਂਦਾ ਹੂੰ ਜਿੰਨੀ ਤੁਸੀਂ ਬੋਤਲ ਲੈ ਲੈਂਦੇ ਹੋ।
ਫਿਰ ਭਾਈ ਉਹ ਤਾਂ ਉਹ ਐਸੀ ਤਾਂ ਤੈਨੂੰ ਕਹਿ ਨੇ ਭਾਈ ਤੇਰਾ ਜੀ ਕਰਦਾ ਹੈ, ਤੂੰ ਖਾ ਪੀ ਲੈ, ਸਾਡਾ ਜਿਹੜੀ ਚੀਜ਼ ਨੂੰ ਜੀ ਕਰਦਾ ਅਸੀਂ ਖਾ ਪੀ ਲੈਂਦੇ ਹਾਂ।
ਮੇਰਾ ਤਾਂ ਐਂ ਜੀ ਕਰਦਾ ਭਰਾਵੋ ਤੁਹਾਡੇ ਨਾਲ ਨਾ ਪਾਰਟੀ ਪਾਰਟੀ ਵਾਲਾ ਖੇੜੇ ਬੰਦ ਕਰਦਾ।
ਹੂੰ।
ਇੱਕ ਤਾਂ ਨਾ ਸੌਫੀ ਤੇ ਖਾਣ ਪੀਣ ਵਾਲੇ ਦਾ ਕੋਈ ਮੇਲ ਨਹੀਂ ਹੁੰਦਾ, ਸਮਝਦਾ ਨਾ ਇਹ ਗੱਲ ਨੂੰ?
ਅੱਛਾ, ਫਿਰ ਬਰਤਨੋਂ ਹਟ ਜਾਓ ਭਾਈ, ਨਾਲੇ ਸਰਦਾ ਨਹੀਂ ਹੈਗਾ ਸਾਡੇ ਬਿਨਾਂ, ਨਾਲੇ ਸਾਹ ਨਹੀਂ ਲੈਂਦੇ ਹੈਗੇ ਫਿਰ।
ਚੱਲ ਕੋਈ ਨਹੀਂ, ਤੈਥੋਂ ਕੀ ਪਾਰਟੀ ਜ਼ਿਆਦੇ ਆ, ਦੱਸ ਕਿਹੜੀ ਪੀਏਗਾ?
ਹੂੰ। ਕੋਈ ਚੱਕਰ ਨਹੀਂ, ਤਾਂ ਤੜਕੇ ਦੱਸੂਗਾ ਤੈਨੂੰ। ਹੁਣ ਦੱਸ ਵੀ ਹੁਣ ਆਰਡਰ ਦੇ ਕੇ ਆਉਣਾ?
ਆਪਾਂ ਆਰਡਰ ਦੇ ਕੇ ਆਉਣਾ, ਥੋੜ੍ਹਾ ਜਿਹਾ ਸਮਾਨ ਸਪਾਇਆ ਲੈ ਕੇ ਆਉਣਾ, ਤੇ ਫਿਰ ਮੈਂ ਆਉਣਾ ਮਾੜਾ ਜਿਹਾ ਘਰੇ ਜਾਇਆ ਮੈਂ ਬਸ।
ਹਾਂ। ਜਾ ਉਹ ਸਾਡੇ ਵਾਲਾ ਤਾਂ ਪਰਸੋਂ ਨੂੰ ਫਿਰ, ਐਂ ਕਿਹੜਾ ਤੂੰ ਭੱਜਦਾ ਹੈ?
ਹਾਂ
ਜਾ ਆ।
ਬੈਠ ਤੂੰ, ਮੈਂ ਦਸ ਮਿੰਟ 'ਚ ਹੀ ਆ ਗਿਆ।
ਆ ਜਾ ਆ ਜਾ ਫਿਰ। ਬਣ ਗਿਆ ਕੰਮ ਮਾਂ ਲਿਆ ਪੁੱਤਾ, ਪਰਸੋਂ ਦਾ ਜੀ ਨਜ਼ਾਰਾ। ਉਹ ਟਾਈਮ ਨਾਲ ਮੁੜੇ ਈ।
ਫੁੱਲ ਕਿੰਨੇ ਸੋਹਣੇ ਨਿਕਲੇ ਨੇ।
ਓਏ ਊਈਂ ਨਾ ਇਹਨਾਂ ਨੂੰ ਮਚਾ ਦੀ ਪਾਣੀ ਪਾ ਪਾ ਕੇ, ਸਾਰਾ ਦਿਨ ਇਹਨਾਂ ਦੇ ਸਰਾਣੀ ਖੜੀ ਰਹਿੰਦੀ ਆ।
ਕਾਹਨੂੰ ਖੜੀ ਰਹਿੰਦੀ ਆ?
ਹਾਂ,
ਦੇਖਿਓ ਫੁੱਲ ਕਿੰਨੇ ਸੋਹਣੇ ਨਿਕਲੇ ਨੇ। ਜੇ ਮੈਂ ਇਹਨਾਂ ਦੀ ਕੇਅਰ ਕਰਦੀ ਆ ਨਾ, ਤਾਂ ਹੀ ਨਿਕਲੇ ਨੇ ਵੀ।
ਤੇਰੇ ਤੋਂ ਸੋਹਣੇ ਨਹੀਂ ਹੈਗੇ ਇਹ।
ਹੂੰ, ਝੂਠੀਆਂ ਤਾਰੀਫਾਂ ਨਾ ਕਰਿਆ ਕਰੋ ਮੈਨੂੰ।
ਚੱਲ ਚੰਗਾ, ਫੋਨ ਕਰੀ ਜਾਂਦੀ ਸੀ, ਦੱਸ।
ਹਾਂ ਸੱਚ, ਇੰਨਾ ਟਾਈਮ ਲਾਤਾ ਤੁਸੀਂ ਆਉਣ ਤੇ, ਫੋਨ ਕਦੋਂ ਦਾ ਕਰਿਆ ਮੈਂ ਤੁਹਾਨੂੰ?
ਉਹ ਟਾਈਮ ਤੈਨੂੰ ਕਿਹਾ ਤਾਂ ਹੈਗਾ ਵੀ ਬਿੱਲੇ ਕੋਲ ਬੈਠਾ, ਥੋੜ੍ਹਾ ਜਿਹਾ ਕੰਮ ਸੀਗਾ, ਫਿਰ ਕੀ ਹੋ ਗਿਆ?
ਤੁਹਾਡੇ ਤੋਂ ਨਾ ਬਿੱਲੇ ਹੋਰੀ ਨਹੀਂ ਲੋਟ ਆਉਂਦੇ, ਪਤਾ ਨਹੀਂ ਕਿਹੇ ਜਿਹੇ ਦੋਸਤ ਨੇ। ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਐਂ ਦੱਸਣ ਨੂੰ ਫੋਨ ਲਾਇਆ ਸੀ ਵੀ ਮੈਨੇ ਦੀਦੀ ਤੇ ਜੀਜੇ ਨੂੰ ਫੋਨ ਕਰਿਆਗਾ, ਉਹ ਆਉਣਗੇ ਅੱਜ।
ਹਾਂ, ਕਿਹਨੂੰ?
ਮੇਰੀ ਭੈਣ ਦੇ ਜੀਜੇ ਨੂੰ।
ਓਏ ਉਹਨਾਂ ਨੂੰ ਕਾਹਤੋਂ ਫੋਨ ਕਰਤਾ ਯਾਰ? ਕੱਲ ਤੂੰ ਕਾਹਦੇ ਵਾਸਤੇ ਫੋਨ ਕਰਿਆ?
ਕਿਉਂ, ਕੀ ਹੋ ਗਿਆ? ਤੁਹਾਡੇ ਬਰਥਡੇ ਵਾਸਤੇ।
ਉਹ ਯਾਰ ਉਹਨਾਂ ਨੂੰ ਬੜਾ ਪਤਾ ਬਰਥਡਿਆਂ ਦਾ। ਉਹ ਮੇਰੀ ਗੱਲ ਸੁਣ, ਹੁਣ ਆਪਾਂ ਨੂੰ ਤਾਂ ਸਾਰਾ ਕੁਝ ਪਤਾ ਰੰਗ ਢੰਗ ਦਾ, ਉਹਨਾਂ ਨੇ ਕਦੇ ਜਨਮ ਦਿਨ ਮਨਾਏ ਨੇ ਵਿਚਾਰਿਆਂ ਨੇ? ਉਹ ਤਾਂ ਭੋਲੇ ਭਾਲੇ ਲੋਕ ਨੇ ਯਾਰ, ਉਹਨਾਂ ਨੂੰ ਕਿਉਂ ਤੂੰ ਹੀ ਵਿੱਚ ਖਿੱਚਦੀ ਆਂ, ਦੱਸ ਭਲਾ?
ਲੈ ਫੇਰ ਕੀ ਹੋ ਗਿਆ, ਵਿਚਾਰਿਆਂ ਨੂੰ ਨਹੀਂ ਪਤਾ, ਤਾਂ ਹੀ ਤਾਂ ਫੋਨ ਕਰਿਆਗਾ।
ਹਾਂ,
ਉਰੇ ਆਉਣਗੇ, ਦੇਖਣਗੇ, ਖੁਸ਼ ਹੋ ਜਾਣਗੇ, ਨਾਲੇ ਨਾਲੇ ਪਤਾ ਲੱਗ ਜੂ ਕਿਵੇਂ ਬਰਥਡੇ ਸੈਲੀਬ੍ਰੇਟ ਕਰਦੇ ਹੋ।
ਉਹ ਕੋਈ ਹੋਰ ਸਿਆਪਾ ਪਾ ਦੇਣਗੇ, ਤੂੰ ਰਹਿਣ ਦੇ, ਕੀ ਮੰਗਦੀ ਉਹਨਾਂ ਤੋਂ ਤੈਨੂੰ?
ਤੁਹਾਡੇ ਵਾਲੀ ਕਮਾਲ ਹੈ, ਜੇ ਮੈਂ ਆਪਦੀ ਭੈਣ ਤੇ ਜੀਜੇ ਨੂੰ ਬੁਲਾ ਲਿਆ, ਕੀ ਸਿਆਪਾ ਪਾਉਣਗੇ ਉਹ?
ਉਹ ਤੇਰੀ ਭੈਣ ਪੁੱਠੀ ਏ ਚੱਲਦੀ ਆ ਥੋੜੀ,
ਕੋਈ ਨਾ, ਮੈਂ ਆਪੇ ਸਮਝਾ ਲੂੰਗੀ, ਮੇਰੀ ਭੈਣ ਹੈ ਨਾ, ਮੈਂ ਆਪੇ ਦੇਖ ਲੂੰਗੀ। ਮੇਰੀ ਗੱਲ ਸੁਣੋ,
ਤੇਰੇ ਜੀਜੇ ਤੋਂ ਤਾਂ ਹਾਲੇ ਤੱਕ ਸਮਝਾਈ ਨਹੀਂ ਗੀ, ਤੂੰ ਸਮਝਾਏਂਗੀ?
ਜ਼ਿਆਦਾ ਨਾ ਬੋਲਿਆ ਕਰੋ ਚੰਗਾ ਤੁਸੀਂ।
ਚੱਲ ਚੰਗਾ, ਗੁੱਸਾ ਨਹੀਂ।
ਮੇਰੀ ਗੱਲ ਸੁਣੋ, ਬਾਹਰੋਂ ਸਮਾਨ ਲਿਆਓ ਜਾ ਕੇ, ਕੇਕ ਕੂਕ ਜਿਹੜਾ ਵੀ ਸਮਾਨ ਹੁੰਦਾ, ਜਾਓ।
ਹਾਂ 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 ਬਸ ਜਾਨਾ ਮੈਂ ਤਾਂ ਕਹਿ ਤਾ ਤੈਨੂੰ ਕੇਕ ਕੂਕ। ਮੈਨੂੰ ਐਂ ਦੱਸ, ਸਬਜ਼ੀ ਸੁਬਜ਼ੀ ਕਾਹਦੀ ਬਣਾਏਂਗੀ?
ਅੱਛਾ, ਮੈਂ ਘਰੇ ਬਣਾਉਂਗੀ ਸਬਜ਼ੀ? ਤੁਹਾਡੇ ਬਰਥਡੇ ਤੇ ਮੈਂ ਸਬਜ਼ੀ ਘਰੇ ਬਣਾਉਂਗੀ? ਹੈਂ, ਮੈਂ ਨਹੀਂ ਬਣਾਉਂਦੀ ਹੈਗੀ ਕੁਛ, ਐਂ ਤਾਂ ਫਿਰ ਮੈਂ ਰਸੋਈ 'ਚ ਹੀ ਵੜੀ ਰਹੂੰਗੀ ਸਾਰਾ ਦਿਨ।
ਅੱਛਾ ਫਿਰ
ਬਾਹਰੋਂ ਲੈ ਕੇ ਆਓ ਚੁੱਪ ਕਰਕੇ ਸਾਰਾ ਕੁਛ, ਮੈਥੋਂ ਨਹੀਂ ਕੁਛ ਬਣਦਾ ਹੈਗਾ।
ਫਿਰ ਬਾਹਰੋਂ ਲਿਆਉਂਗਾ, ਫਿਰ ਕਹੇਂਗੀ ਭਾਂਡੇ ਧੋਣੇ ਪੈਣਗੇ, ਫਿਰ ਇਹਦੇ ਨਾਲ ਤਾਂ ਚੰਗਾ ਬਾਹਰ ਹੀ ਜੇ ਖਾ ਲਾਂਗੇ ਕਿਤੇ ਰੋਟੀ ਪਾਣੀ।
ਇਹ ਵੀ ਗੱਲ ਤੁਹਾਡੀ ਠੀਕ ਆ, ਪਰ ਦੀਦੀ ਹੋਰਾਂ ਨੇ ਜੇ ਬਾਹਰੇ ਜਲੂਸ ਕੱਢਤਾ, ਘਰੇ ਤਾਂ ਚੱਲ ਵੀ ਜਾਊਗਾ।
ਆ ਦੇਖ, ਹੁਣ ਉਹੀ ਗੱਲ ਆ ਗਈ ਨਾ। ਫਿਰ ਮੈਂ ਤੈਨੂੰ ਕੀ ਕਿਹਾ ਸੀਗਾ, ਜੇ ਘਰੇ ਵੀ ਜਲੂਸ ਕੱਢ ਕੇ ਫੇਰ ਸਾਲ ਬਾਅਦ ਆਪਣਾ ਦਿਨ ਆਉਂਦਾ।
ਘਰੇ ਕਿਹਨੇ ਦੇਖਣਾ ਗਾ? ਕੋਈ ਨਾ, ਤੁਸੀਂ ਲਿਆਈਓ ਭਾਂਡੇ ਤਾਂ ਮੈਂ ਧੋ ਦੂੰਗੀ ਕੋਈ।
ਚੱਲ ਚੰਗਾ, ਔਰ ਇੱਕ ਗੱਲ ਧਿਆਨ ਚ ਰੱਖੀ, ਉਹ ਕੋਈ ਨਾ ਕੋਈ ਪੰਗਾ ਪਾਉਣਗੇ ਫਿਰ।
ਨਹੀਂ ਪਾਉਂਦੇ, ਮੈਂ ਕਹਿ ਤਾ, ਤੁਸੀਂ ਤੋਂ ਹੀ ਪਿੱਛੇ ਪਏ ਰਹਿੰਦੇ ਉਹਨਾਂ ਦੇ।
ਚੱਲ ਚੰਗਾ।
ਦੱਸ ਜੇ ਵਿਚਾਰੇ ਅਨਪੜ੍ਹ ਨੇ, ਉਹਨਾਂ ਦਾ ਕੀ ਕਸੂਰ ਹੈਗਾ? ਆਪਦੇ ਆਪ ਨੂੰ ਜ਼ਿਆਦਾ ਪੜ੍ਹੇ ਲਿਖੇ ਕਹਾਉਂਦੇ ਹੋ ਤੁਸੀਂ।
ਲੈ ਜੈ ਖਾਣਾ ਮੈਨੂੰ ਕਹਿੰਦਾ ਪਾਣੀ ਲਾਉਣਾ, ਉਰੇ ਤਾਂ ਰਾਜਸਥਾਨ ਬਣਾਇਆ ਪਿਆ, ਸਾਰਾ ਤਾਂ ਸੁੱਕਾ ਪਿਆ, ਪਾਣੀ ਦੀ ਤਾਂ ਕਿਤੇ ਬੂੰਦ ਨਹੀਂ ਦਿਖਦੀ ਉਰੇ। ਹੈ ਕਿੱਥੇ ਇਹ? ਲੈ ਲੇਖ ਦੇ ਜਣਾ ਬੇੜੀ ਬੈਠੀ ਵਾਲਾ, ਦੇਖ ਦੇਖ ਨਾ, ਤੂੰ ਮੈਨੂੰ ਕੀ ਕਹਿ ਕੇ ਆਈ ਤੀ ਵੇ ਘਰੇ? ਹੈ
ਭੈਣ ਦੇ ਖਸਮਾਂ ਦੀਏ, ਮੈਨੂੰ ਡੇਗਤਾ, ਇਹਦੇ ਵਿੱਚ ਹੀ ਧੱਕਾ ਦੇ ਦੇ।
ਹਾਏ ਵੇ ਕੰਜਰਾ, ਇੰਨੀ ਜ਼ੋਰ ਦੀ ਮਾਰਦਾ ਤੂੰ ਮੇਰੇ, ਹੈ ਤੈਨੂੰ ਸ਼ਰਮ ਨਹੀਂ ਆਉਂਦੀ ਤੈਨੂੰ?
ਦੱਬ ਕੇ ਵੱਜਿਆ, ਦੱਬ ਕੇ ਵੱਜਿਆ ਨਾ।
ਦੱਬ ਕੇ ਤਾਂ ਵੱਜਿਆ, ਅਰ ਜੇ ਮੈਂ ਚੱਪਲ ਕੱਢ ਲਈ ਨਾ ਉਰੀ ਲਟਿਆ ਦੂੰਗੀ।
ਧੱਕੇ ਕਾਹਤੋਂ ਮਾਰਦਿਆਂ, ਪਹਿਲਾਂ ਮੈਨੂੰ ਐਂ ਦੱਸ।
ਨਾ ਤੂੰ ਮੈਨੂੰ ਘਰੇ ਕੀ ਕਹਿ ਕੇ ਆਈ ਤੀ? ਤੂੰ ਕੰਮਾਂ ਤੋਂ ਟਲਦਾ ਫਿਰਦਾ, ਤੂੰ ਮੈਨੂੰ ਕੀ ਕਿਹਾ ਸੀ? ਮੈਂ ਖੇਤ ਪਾਣੀ ਆ, ਤੇਰੀ ਮਾਂ ਆ ਤੇਰੀ ਮਾਂ ਖਾਲ ਸੁੱਕੀ ਪਈ ਆ।
ਇਹ ਤਾਂ ਜੀ ਦੇਖੋ ਬਿਜਲੀ ਵਾਲਿਆਂ ਦਾ ਬੇੜਾ ਬਹਿ ਗਿਆ ਹੈ।
ਬੇੜਾ ਤਾਂ ਤੇਰਾ ਬਹਿ ਗਿਆ, ਬਿਜਲੀ ਵਾਲਿਆਂ ਦਾ ਕਾਹਨੂੰ ਬਹਿ ਗਿਆ ਕੰਜਰਾ?
ਟਾਈਮ ਤਾਂ ਹੈਗਾ ਸੀ ਟਾਈਮ, ਸਪਾਰਕ ਕਰ ਗਈ ਤਾਰ ਹੌੜੀ ਦੀਦੀ ਟੁੱਟੀ ਹੋਈ।
ਬੇ ਬੱਸ ਕਰ, ਸਪਾਰਕ ਕਰ ਗਈ ਤਾਰ। ਕਿੱਥੇ ਮੈਂ ਡੋਬਤੀ ਮੇਰੇ ਪਿਓ ਕੰਜਰ ਨੇ, ਬੁੜੇ ਤੇ ਲੜ ਲਾਤੀ ਚੌਰੇ ਦੇ ਧੋਲ ਦਾੜੀਏ ਦੇ।
ਅਸਲ 'ਚ ਜੇ ਤੂੰ ਗੱਲ ਪੁੱਛੇ ਨਾ, ਤੇਰੇ ਪਿਓ ਦਾ ਹੀ ਬੇੜਾ ਬੈਠਾ ਸਾਰੀ ਹਰੀ ਭਰੀ ਜ਼ਮੀਨ ਨੂੰ ਦੇਖ ਕੇ।
ਮੇਰੇ ਪਿਓ ਤੱਕ ਨਾ ਵਗ ਜੀ, ਮੇਰੇ ਪਿਓ ਤੱਕ ਨਾ ਵਗ ਜੀ, ਮੈਂ ਤੈਨੂੰ ਕਹਿਤਾ ਇੱਕ ਵਾਰ।
ਹਾਂ ਹਾਂ, ਗਾਹਾਂ ਭੈਣ ਦੇ ਖਸਮ ਦੇ ਛਿਪਰਾ ਗੋਇਲਾ ਕਿ ਨੀਰੂ ਬਾਜਵਾ ਤੂੰ।
ਹਾਂ ਬਈ ਮੈਂ ਕੂੰਜ ਵਰਗੀ ਤੈਨੂੰ ਮਿਲ ਗਈ, ਤੈਨੂੰ ਤਾਂ ਗੱਲਾਂ ਆਉਂਦੀਆਂ ਨੇ ਕੁੱਤਿਆ ਬੰਦਿਆ।
ਹਾਂ ਨਹੀਂ,
ਨਾ ਨਾਲੇ ਇੱਕ ਗੱਲ ਹੋਰ ਦੱਸ ਵੇ, ਤੇਰਾ ਫੋਨ ਲੈਟਰਿਨ ਚ ਕੀ ਕਰਦਾ ਸੀਗਾ?
ਉਹ ਤਾਂ ਉਹ ਸੁਣਦਾ ਸੀ ਮੈਂ ਕਹਿੰਦੇ।
ਸ਼ਰਮ ਕਰ ਲਾ ਮਾੜੀ ਮੋਟੀ ਸ਼ਰਮ, ਬੁੜਾ ਹੋ ਰਿਹਾ ਤੂੰ।
ਹਾਂ ਹੈਂ, ਦੇਖ ਲਾ ਭੈਣ ਦੇ ਖਸਮ ਦਾ ਵਿਚੋਲੇ ਦਾ ਬੇੜਾ ਬਹਿ ਗਿਆ। ਚੰਗਾ ਭਲਾ ਨੀ- ਅਹ ਛਿਪਰਾ ਗੋਇਲ ਦਾ ਰਿਸ਼ਤਾ ਆਉਂਦਾ ਸੀ ਹੈਂ।
ਹੂੰ ਬੁੱਥੀ ਬੁੱਥੀ ਦੇਖ ਲੈ, ਬੁੱਥੀ ਇਹਦੀ ਸਿਪਰਾ ਗੋਇਲ ਵਾਲੇ ਦੀ।
ਹਾਂ
ਵੇ ਇਹ ਤਾਂ ਮੈਂ ਹੀ ਆ ਜਿਹੜੀ ਉਰੇ ਕੱਟ ਗਈ, ਤੈਨੂੰ ਕੂੰਜ ਵਰਗੀ ਮਿਲ ਗਈ ਨਾ, ਤੈਨੂੰ ਤਾਂ ਗੱਲਾਂ ਆਉਂਦੀਆਂ ਨੇ। ਹਾਂ।
ਦੇਖਾਂ ਕੂੰਜ ਕਿੱਥੋਂ, ਕੂੰਜ ਕਿਹੜੀ, ਮੈਂ- ਤੈਨੂੰ ਕਿਹੜਾ ਪੁੱਛਦਾਗਾ ਭੋਗਾਂ ਵਾਲੀਏ।
ਓਏ।
ਹੁਣ ਕਿਉਂ ਰੰਗੀ ਜਾਨੀ ਐ? ਨਹੀਂ ਰਿੰਗਦੀ ਕਾਹਤੋਂ? ਲੈ ਚਾਹ ਪਾ ਦੇ, ਚਾਹ ਪੀ ਲਾਂਗੇ। ਹੈਂ
ਚਾਹ ਪੀਣ ਦੀ ਤਾਂ ਤੇਰੇ ਅੱਗ ਲੱਗ ਗਈ, ਤੂੰ ਮੈਨੂੰ ਪੁੱਛਿਆ ਤੱਕ ਨਹੀਂ ਮੈਂ ਕਿਵੇਂ ਆਈ ਆਂ।
ਰੋਨੀ ਕਾ ਕੀ ਹੋ ਕੀ ਹੈ, ਕੀ ਹੋ ਗਿਆ?
ਭੈਣ ਦਾ ਫੋਨ ਆਇਆ ਸੀ ਮੇਰੀ ਦਾ।
ਅੱਛਾ।
ਹੋਰ ਹਰਮਨ ਦਾ ਫੋਨ ਆਇਆ ਸੀ।
ਹਾਂ ਅੱਛਾ, ਉਹ ਕ- ਗੱਲ ਤਾਂ ਦੱਸ ਦੇ, ਗੱਲ ਕੀ ਹੋ ਗਈ?
ਗੱਲ ਕੀ ਹੋਣੀ ਆ ਵੇ, ਮੇਰੀ ਗੱਲ ਸੁਣ, ਮੇਰੇ ਤਾਂ ਨਾ ਜੀਜੇ ਤੇ ਬੜਾ ਹੋ ਗਿਆ।
ਹਾਂ ਹਾਂ ਹਾਂ। ਬ- ਬੜਾ ਨਹੀਂ ਹੋਇਆ, ਉਹ ਦੂਜਾ ਕਹਿੰਦੇ ਹੁੰਦੇ ਨੇ, ਦੂਜਾ ਹੋ ਗਿਆ ਹੂੰ ਮੈਨੂੰ ਲੱਗਦਾ।
ਭੈੜੀ ਬੈਠੀ ਵਾਲਾ ਸੁੱਬ ਸੁੱਬ ਬੋਲ ਪਾ ਮੈਂ, ਦੂਜਾ ਨਹੀਂ, ਉਹਦੇ ਤਾਂ ਬੜਾ ਹੋ ਗਿਆ। ਮੇਰੇ ਤਾਂ ਭੈਣ ਦਾ ਫੋਨ ਆਇਆ।
ਨਹੀਂ, ਵੱਡਾ ਨਹੀਂ ਹੁੰਦਾ ਉਹ, ਜਿਵੇਂ ਹੁਣ ਕੈਂਸਰ ਹੋ ਗਿਆ, ਕੈਂਸਰ ਵਾਲਾ ਬੰਦਾ ਤਾਂ ਬਚਦੀ ਨਹੀਂ ਹੁੰਦਾ, ਕੈਂਸਰ ਵਾਲਾ ਤਾਂ ਮਰ ਜਾਂਦਾ।
ਹਾਏ ਬੇ ਸੁੱਬ ਬੋਲ ਪਾ। ਏ ਕਾਹਨੂੰ ਕਹਿਣਾ ਕੰਜਰਾ ਬੇ।
ਚੱਲ ਕੋਈ ਨੀ, ਚੱਲ ਕੋਈ ਨੀ, ਰੋ ਨਾ, ਰੋ ਨਾ, ਸਭ ਨੇ ਜਾਣਾ ਜ਼ਿੰਦਗੀ ਤੋਂ ਨਾ ਫਿਰ।
ਮੈਂ ਮੈਂ ਤੈਨੂੰ ਐ ਕਹਿੰਨੀ ਆ, ਜਾਣਾ ਤਾਂ ਤੈਂ ਵੀ ਆ, ਪਰ ਮੈਨੂੰ ਐ ਲੱਗਦਾ ਤੂੰ ਟਾਈਮ ਤੋਂ ਪਹਿਲਾਂ ਜਾਏਂਗਾ।
ਹਾਂ, ਕਿਵੇਂ? ਮੈਨੂੰ ਐਂ ਦੱਸ, ਜਿਆਦੇ ਸੀਰੀਅਸ ਤਾਂ ਨਹੀਂ? ਨਾਲੇ ਸਾਲੀ ਨੂੰ ਤਾਂ ਨਹੀਂ ਕੁਛ ਹੋ ਗਿਆ?
ਬੇੜੇ ਬੈਠੀ ਵਾਲਿਆ, ਉਹਨੂੰ ਕਾਹਨੂੰ ਹੋਇਆ, ਮੇਰੇ ਤਾਂ ਜੀਜੇ ਤੇ ਹੀ ਬੜਾ ਹੋ ਗਿਆ।
ਹਾਂ,
ਤੂੰ ਐ ਕਰ, ਮੈਂ ਗੱਦ ਦੇਣੇ ਚਾਹ ਪੀ, ਠੀਕ ਆ? ਮੈਂ ਇਹਨੇ ਝੁੱਗਾ ਚੋਨੀ ਬਦਲਾ।
ਇਹ ਤਾਂ ਇਹ ਤਾਂ ਇਹ ਬਹੁਤ ਔਖਾ, ਇਹ ਤਾਂ ਫਿਰ ਰੰਡੀ ਹੋ ਜੂਗੀ ਉਹ ਤਾਂ ਫਿਰ ਮੇਰੀ ਸਾਲੀ ਸਾਹਿਬਾ।
ਬੇ ਐ ਕਾਹਨੂੰ ਬੋਲਦਾ ਕਾਲੇ ਮੂੰਹ ਵਾਲਿਆ, ਐ ਨਾ ਬੋਲ।
ਐਡੀ ਗੱਲ ਗੱਲ ਵਰਗੀ ਹੈ ਉਹ, ਕਸ਼ਮੀਰੀ ਸੌ ਵਰਗਾ ਰੂਪ ਇੰਨਾ ਵਧੀਆ, ਕੋਈ ਕੱਪੜਾ ਲੀੜਾ ਪਾ ਲਿਆ ਹਰੇਕ ਜੱਚਦਾ ਹੈਗਾ।
ਬੇ ਸੁਣ ਲਾ ਪਹਿਲਾਂ ਮੇਰੀ ਵੀ।
ਸੁਣਾ ਦੇ।
ਆ ਚਾਹ ਚੋ ਸਕੇ ਨਾ ਆ ਕੇ ਛੇ ਛੇ ਦੀ, ਜੇ ਬਦਲਨੇ ਨੇ ਬਦਲ ਲਾ।
ਹਾਂ
ਮੈਂ ਤਾਂ ਭਾਈ ਬਦਲਦੀ ਨੀ, ਕੀ ਪਤਾ ਉੱਥੇ ਕਿਹੋ ਜਿਹਾ ਮਾਹੌਲ ਹੋਊਗਾ। ਅਹ ਮੈਂ ਤਾਂ
ਹਾਂ, ਬਾਦਲ ਤਾਂ ਫਿਰ ਮੈਂ ਵੀ ਨਹੀਂ, ਮੈਂ ਵੀ ਇਹੀ ਚੱਲਦਾ, ਖਬਰ ਕੀ ਅਰਥੀ ਨੂੰ ਮੋਢਾ ਦੇਣਾ ਹੀ ਪਵੇ।
ਤੂੰ ਫਿਰ ਮੈਂ ਧੱਕਾ ਮਾਰੂੰਗੀ ਯਾਰ ਬੇੜੀ ਬੈਠੀ ਵਾਲੇ ਨੂੰ।
ਹਾਏ, ਚਾਹ ਤਾਂ ਚਾਹ ਤਾਂ ਉੱਥੇ ਜਾ ਕੇ ਹੀ ਪੀਵਾਂਗੇ। ਹੋਰ ਆ ਜਾਓ।
ਚੱਲ ਆਹੋ ਤੁਰ ਪਾ ਹੁਣ।
ਹੋਰ ਹੈਂ, ਪੈਸਾ ਟਕਾ ਚੱਕ ਲਈ ਘਰੋਂ ਵਧੀਆ ਹੈ।
ਵੇ ਤੈਨੂੰ ਮੈਂ ਕਿਹਾ ਸੀ ਜਦੋਂ ਪੈਸਿਆਂ ਨੂੰ ਤਾਂ ਹਿੱਲਾ ਨਹੀਂ ਕਰਿਆ ਪੈਸਿਆਂ ਦਾ।
ਪੈਸਿਆਂ ਦਾ ਹੀਲਾ ਤਾਂ ਮੈਨੂੰ ਕਦੋਂ ਕਹਿਤਾ, ਉਹੀ ਭਕਾਈ ਮਾਰੀ ਜਾਨੀ ਆ ਕਿ ਆਈ ਤਾਂ ਮੇਰੇ ਲਵੇ ਹੋਣਾ ਤੂੰ।
ਉਹ ਤਾਂ ਮੈਂ ਕੱਲੀ ਨਹੀਂ ਕਿਹਾ ਸੀ, ਪਰ ਚੱਲ ਮੇਰੀ ਗੱਲ ਸੁਣ, ਵੀਹ ਪੰਜਾਹ ਹਜ਼ਾਰ ਦਾ ਹਿੱਲਾ ਕਰ ਲੈ, ਆਪਾਂ ਚੱਲਦੇ ਆ ਲੈ ਕੇ ਹਸਪਤਾਲ 'ਚ ਲੋੜ ਪੈ ਜਾਂਦੀ ਆ।
ਹਾਂ, ਹੋਰ ਹੋਰ, ਫੁੱਲਾਂ ਤੇ ਵੀ ਖਾਸਾ ਖਰਚਾ ਹੋ ਜਾਂਦਾ, ਮੂੰਗੀ ਮਾਸਰੀ ਕਰ ਦਾਂਗੇ।
ਆ ਜਾ। ਮਰ ਜੇ ਤੂੰ ਮਰ ਜੇ, ਮੈਂ ਤਾਂ ਕਹਿੰਦੀ ਆ, ਮੈਂ ਤਾਂ ਝੋਲੀ ਅੜਦੀ ਆ, ਹੇ ਸੱਚੇ ਪਾਤਸ਼ਾਹ ਇਹ ਬੰਦਾ ਮਰੇ ਪਹਿਲਾਂ।
ਲੈ ਐ ਨੀ ਇਹਨੂੰ ਵੀ ਮੈਂ ਘਰੇ ਤਾਂ ਬਹਿ ਜਾ, ਕੋਈ ਆ ਜਾਊਗਾ। ਦੱਸ ਹੁਣ ਦੱਸ, ਹੋਰ ਤਾਂ ਕੁਛ ਨਹੀਂ ਮਿਲਿਆ ਹੈਗਾ ਰਸੋਈ ਚੋਂ, ਚੱਲ ਲੱਡੂ ਤਾਂ ਮਿਲ ਗਏ, ਲੱਡੂ ਖਾ ਲੈਣੀ ਐ ਇਹਨੇ, ਚਾਹ ਦੀ ਘੁੱਟ ਆਪੀ ਕਰ ਲੂਗੀ ਆ ਕੇ। ਐਨੇ ਬਹਿ ਜਾ ਇੱਥੇ, ਕਿਹੜਾ ਆਪਾਂ ਬਗਾਨੇ ਘਰੇ ਆ, ਸਹੇਲੀ ਦਾ ਘਰ ਹੈਗਾ ਹੈ। ਹਾਏ ਹਾਏ, ਚੱਲ ਲੱਡੂ ਤਾਂ ਘਰ ਦੇ ਲੱਗਦੇ ਨੇ, ਵੱਟੇ ਹੋਏ ਨੇ ਤਾਂ। ਹੈਂ। ਹਾ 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 ਹਾ, ਮਿੱਠਾ ਜਿਹਾ ਖਾਣ ਨੂੰ ਜੀ ਕਰੀ ਜਾਂਦਾ ਤੈਨੂੰ ਪੁੱਤੇ ਦਾ ਪਤਾ ਨਹੀਂ ਕਿ ਉਹੀ ਮਿਲ ਗਿਆ।
ਲੈ ਅਹ ਮੇਰੀ ਤਾਂ ਭੈਣ ਪਹਿਲੀ ਆ ਗਈ। ਹਾਏ ਨੀ ਮਿੰਦਾ।
ਨੀ ਕੀ ਹੋ ਗਿਆ ਸੀ?
ਹਾਏ ਨੀ ਮੈਨੇ ਪੁੱਛਣਾ ਬਸ।
ਨੀ ਚੰਦਰੀਏ, ਤੂੰ ਮੈਨੂੰ ਫੋਨ ਤਾਂ ਕਰ ਦਿੰਦੀ ਵੀ ਐਡੀ ਗੱਲ ਹੋ ਗਈ।
ਨੀ ਮੈਨੂੰ ਤਾਂ ਆਪ ਹੁਣੀ ਫੋਨ ਆਇਆ ਸੀ।
ਹਾਏ ਨੀ ਰੱਬ ਨੇ ਲੋੜਾ ਮਾਰਿਆ ਭੈਣੇ।
ਨੀ ਕਿਉਂ ਬੈਣ ਪਾਉਣ ਲੱਗੀਆਂ ਹਾਂ ਮੇਰੇ ਸਾਹ ਭੈਣ ਦੇ ਖਸਮਾਂ ਦੀ, ਹਜੇ ਦੇਖ ਤਾਂ ਲਈਏ ਜਾ ਕੇ। ਤੂੰ ਕੌਣ ਆ ਭਾਈ? ਹੈਂ,
ਵੇ ਮੈਂ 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 ਮਿੰਦੋ ਇਹਦੀ ਸਹੇਲੀ।
ਚੱਲ ਘਰੇ ਚੱਲ ਆਪਦੇ ਸਾਲੇ ਮੈਂ ਦੋ ਦੇ,
ਬੇੜਾ ਬੈਠੀ ਵਾਲਾ ਕੰਜਰ।
ਕੀ ਹੋ ਗਿਆ?
ਹਜੇ ਜਾ ਕੇ ਦੇਖ ਤਾਂ ਲਈਏ ਪਿਓ ਨੂੰ ਤੇਰੇ ਨੂੰ। ਇਹ ਪਹਿਲੀ ਬੈਂਡ ਪਾਉਣ ਲੱਗੀ ਤੂੰ।
ਭੈਣੇ ਮੇਰੇ ਜੀਜੇ ਤੇ ਬੜਾ ਹੋ ਗਿਆ।
ਹਾਏ ਮੈਂ ਮਰ ਜਾ।
ਕਾਹਨੂੰ ਭਾਈ, ਭੈਣ ਦੇ ਖਸਮ ਦੀਆਂ ਹਰਦੀਆਂ ਨਹੀਂ ਗੀਆਂ ਕਾਹਨੂੰ।
ਵੇ ਇਹ ਤਾਂ ਬੜੀ ਭੈੜੀ ਬਿਮਾਰੀ ਆ।
ਓਹੋ ਹੋ ਗਿਆ ਭਾਈ, ਮੈਂ ਦੱਸਦਾ ਹਾਂ, ਇੱਧਰ ਨੂੰ ਹੋ ਨੀ, ਇੱਧਰ ਨੂੰ ਹੋ ਜਾ, ਹੋ ਜਾ ਇੱਧਰ ਨੂੰ।
ਆ ਦੇਖ ਲੈ, ਦੇਖ ਲੈ,
ਹਾਂ
ਪਲੇਗੀਆ, ਕੁੱਟਦਾ ਕਿਉਂ ਆ, ਕੁੱਟਦਾ ਕਿਉਂ? ਤਾਂ ਵਿਚਾਰੀ ਪਹਿਲੀ ਦੁਖੀ ਆ ਜਵਾਕੜੀ।
ਪਹਿਲਾਂ ਤਾਂ ਰੋਣਾ ਬੰਦ ਕਰ ਲੋ, ਰੋਣਾ ਬੰਦ ਕਰ ਲੋ, ਹੋਰ ਰੋਵੋ ਨਹੀਂ, ਰੋ ਰੋ
ਮਰ ਜਾ ਤੂੰ, ਬਹਿ ਜਾ ਵਿਚਾਲੇ ਤੇ ਰਨ- ਰੰਨਾ ਚ ਤੰਨਾ ਫਸ ਜਾ।
ਤੈਨੂੰ ਦੇ ਦਾ
ਅਰੇ
ਨਾ ਨਾ।
ਤੈਨੂੰ ਪੱਕੀ
ਤੇਰਾ ਬਹਿ ਜਾ, ਤੇਰਾ ਬੇੜਾ ਤੇਰਾ ਇਹ ਜਿਹੜਾ ਮਰ ਜੇ।
ਦੇਖ
ਮੈਂ ਤਾਂ ਕਹਿੰਦੀ ਹਾਂ, ਏ ਸੱਚੇ ਪਾਤਸ਼ਾਹ ਮੇਰੇ ਜੀਜੇ ਨੂੰ ਕੁਛ ਨਾ ਹੋਵੇ, ਇਹ ਮਰੇ, ਇਹ ਮਰੇ, ਇਹਦੇ ਫੁੱਲ ਚੁਗਾ ਮੈਂ, ਇਹਦੇ ਫੁੱਲ
ਮੈਂ
ਹਾਂ
ਚੁਗਾ ਮੈਂ।
ਦੇਖ ਖਸਮਾਂ ਦੀ ਕਿਵੇਂ ਦੇਖ ਝੋਲੀਆਂ ਅੜਦੀ ਆ, ਕਿਵੇਂ ਝੋਲੀਆਂ ਅੜਦੀ ਆ।
ਮੈਂ ਮਰਨਿਆ, ਫਿਰ ਉਹਨੂੰ ਬਰਿਆਉਣ ਦੀ ਬਜਾਏ ਤੂੰ ਉਹਨੂੰ ਕੁੱਟ ਦਾਂਗਾ, ਰੁੜ ਜਾਣਿਆ।
ਉਹ ਉਹ ਤਾਂ ਮੈਂ ਦੱਸਦਾ ਜੀ। ਹੈਂ
ਆਹ ਦੇਖ ਬਹਿ ਗਿਆ ਵਿਚਾਲੇ ਚੌਰਾ ਚੌਰ ਦਾੜੀਆ।
ਮਰ ਕਰਦੀਆਂ ਚੁੱਪ ਕਰਨਾ ਤੂੰ। ਉਹ ਤਾਂ ਮੈਂ ਦੱਸਦਾ ਹੈ,
ਤੂੰ ਗੁੰਦਲਾ ਗੁਰਮਤੇ, ਮੈਂ ਤਾਂ ਚੁੱਪਾਂ।
ਵੱਡਾ ਵੱਡਾ ਕਰੀ ਜਾਂਦੇ। ਹੁਣ ਦੇਖੋ ਆਪਾਂ ਨੂੰ ਤਾਂ ਸਿਆਣਿਆਂ ਨੂੰ ਪਤਾ ਹੁੰਦਾ ਹੈਗਾ। ਉਹ ਹੋ ਗਿਆ ਦੂਜਾ ਹੋ ਗਿਆ, ਦੂਜਾ ਹੋ ਗਿਆ ਜੀ ਉਹਨੂੰ ਤਾਂ ਚੱਕ ਲਾ।
ਹਾਏ ਸੱਚ, ਮੈਂ ਬਟੂਆ ਬਟੂਆ ਚੱਕ ਲੈਨੇ। ਹਾਏ ਹਾਏ ਭੈਣੇ, ਮੈਂ ਬਟੂਆ ਚੱਕ ਲਾਂ ਚੰਗਾ, ਫਿਰ ਤੈਨੂੰ ਪਤਾ ਐਮਰਜੈਂਸੀ ਜਾਣਾ ਸਾਨੂੰ ਤਾਂ।
ਆਹੋ ਪਾਲਾ ਡਾਲਰ ਡਾਲ ਡਾਲ ਖੜ ਜਾ, ਚੁੱਪ ਬੋਲਣ ਦੇ ਦੇ ਮੈਨੂੰ।
ਹੱਥੂ ਆ ਗਿਆ, ਹੱਥੂ ਆ ਗਿਆ। ਭੋਗ ਤੇ ਮੈਂ ਵੀ ਚੱਲੂ, ਮੈਨੂੰ ਲੈ ਚੱਲਿਓ।
ਡਾਲਰ ਪਾ ਲਈ ਬਟੂਏ ਚ, ਸਾਲੀ ਬਟੂਏ ਦੀ ਹੋਈ ਆ। ਕਹਿੰਦੇ ਦੂਜਾ ਹੋ ਗਿਆ। ਹੁਣ ਆਪਾਂ ਨੂੰ ਤਾਂ ਪਤਾ ਵੀ ਕੀ ਕਿਹਨੂੰ ਕਹਿੰਦੇ ਨੇ, ਇਹ ਤਾਂ ਵੱਡਾ ਵੱਡਾ ਕਰੀ ਜਾਂਦੀ ਆ।
ਹਾਂ ਮੈਨੂੰ ਪਤਾ, ਉਸੇ ਨੂੰ ਕਹਿੰਦੇ ਨੇ। ਵੇ ਨਾ ਨਾ ਲੈ, ਇਹੀ ਜਿਹੀ ਬਿਮਾਰੀ ਬਾਹਲੀ ਭੈੜੀ ਆ ਤਾਂ।
ਨਾ ਜੀ, ਇਹ ਇਹ ਤਾਂ ਹੋਰ ਗੱਲ ਆ ਕਹਿੰਦੇ, ਇਹ ਤਾਂ ਫਿਰ ਬਚਦਾ ਨਹੀਂ ਪਤਾ ਜੀ ਕਿਸੇ ਨੂੰ ਹੋ ਜੇ।
ਹਾਂ ਇਹ ਤਾਂ ਪੀਲਾ ਡੱਡੂ ਵਰਗਾ ਹੋ ਜਾਂਦਾ, ਨਪੁੱਤੇ ਦਾ ਬੰਦਾ ਪਿਆ ਸੁੱਕ ਕੇ ਤਾਂਬੜ ਹੋ ਜਾਂਦਾ ਭਾਈ।
ਇਹੋ ਜਿਹਾ ਇਹੋ ਜਿਹਾ ਰੋਗ ਨਾ ਲਾਵੇ ਸੱਚੇ ਪਾਤਸ਼ਾਹ ਕਿਸੇ ਨੂੰ, ਕਹਿੰਦੇ ਨਾਮਰਾਦ ਬਿਮਾਰੀ। ਇਹ ਤਾਂ ਤਾਂ ਇਹ ਤਾਂ ਤਾਂ ਇਲਾਜ ਵੀ ਨਹੀਂ ਹੈ।
ਹਾਂ ਲਾਜ ਨੀ, ਲਾਜ ਨੀ, ਕਰਮ ਵਾਲਾ ਬਚਦਾ, ਕਰਮ ਵਾਲਾ।
ਨਾ ਮੇਰੀ ਗੱਲ ਸੁਣ, ਤੂੰ ਕੀ ਕਰਨ ਆਈ ਆ ਇੱਥੇ? ਹੈਂ
ਵੇ ਮੈਂ ਤਾਂ ਦੁੱਧ ਦੀ ਘੁੱਟ ਲੈਣ ਆਈ ਤੀ, ਦੁੱਧ ਤਾਂ ਮੈਨੂੰ ਉੱਥੇ ਆਇਆ ਨਹੀਂ, ਫਿਰ ਲੱਡੂ ਜਿਹਾ ਮਿਲ ਗਿਆ, ਇਹੀ ਭੋਰਾ ਮੂੰਹ ਚ ਪਾ ਲਿਆ।
ਪਿਆਵਾਂ ਨੱਬ ਤੈਨੂੰ, ਪਾ ਲਿਆ ਮੂੰਹ 'ਚ ਤਾਂ ਲੱਡੂ ਦਾ ਭੋਰਾ।
ਕਿਉਂ ਵੀ ਐਂ ਕਾਹਤੋਂ ਬੋਲਦਾ?
ਇੱਥੇ ਕੀ ਪੂਰੀਆਂ ਬੰਨ ਕੇ ਗਈ ਸੀ ਤੂੰ?
ਵੇ ਟੁੱਟ ਪੈਣੇ, ਘਰੇ ਆਇਆ ਬੰਦਾ ਤਾਂ ਰੱਬ ਵਰਗਾ ਹੁੰਦਾਗਾ, ਤੂੰ ਐ ਬੋਲਦਾ।
ਰੱਬ ਵਰਗੀ ਤੂੰ ਰੱਬ ਵਰਗੀ ਨਹੀਂ ਹੈਗੀ, ਤੂੰ ਤਾਂ ਸਾਂਢ ਵਰਗੀ ਆ।
ਲੈ ਭਲੇਗੜੀ ਕਿਵੇਂ ਬੋਲਦਾਗਾ।
ਉਰੇ ਫੜਾ ਲੱਡੂ ਜੇ ਅਸੀਂ ਖਾਵਾਂਗੇ। ਆ ਰੱਖ ਲਈ ਅੰਦਰ।
ਬੇ ਚੱਲ ਚੱਲੀਏ, ਮਰ ਜੇ ਤੂੰ ਬੈਠਿਆ ਉਰੇ।
ਚੱਲ ਮੈਂ ਵੀ ਚੱਲਦੀ ਆਂ, ਨਾਲ ਹੀ ਚੱਲਦੀ ਆਂ, ਚਲੋ।
ਗਰਮ ਨਾਲ ਤਾਂ ਕੀ ਕਰਨ ਜਾਣਾ
ਵੇ ਦਾਨ ਸੰਸਕਾਰ ਤੇ ਨਾਲ ਜਾਂਦੀਆਂ ਹੁੰਦੀਆਂ ਨੇ
ਆ ਜਾ, ਕੱਪੜਾ
ਨਹੀਂ, ਹਜੇ
ਬੁੜੀਆਂ, ਲਾ ਕਹਿੰਦਾ ਇਹਨਾਂ ਦੀ ਬਣਦੀ ਨਹੀਂ।
ਲੀੜਾ ਚੱਕ ਲਿਆ।
ਮਰਿਆ ਨਹੀਂ, ਮਰਿਆ ਨਹੀਂ ਗਾ, ਹਜੇ ਤਾਂ ਜਿਉਂਦਾ ਹੈ ਤਾਂ ਊਂ ਦੇਖ ਕੇ ਆਵਾਂਗੇ।
ਹਾਏ ਤਾਂ ਭੈਣ ਬੜਾ ਹੋਇਆ।
ਹੈਂ?
ਸਾਲੀ ਤਾਂ ਜੀ ਮੇਰੀ ਬਹੁਤ ਸੋਹਣੀ, ਰੰਡੀ ਹੋਣ ਦੀ ਤਾਂ ਉਹਦੀ ਉਮਰ ਹੀ ਨਹੀਂ ਸੀ ਹਜੇ।
ਹਾਏ ਵੇ ਤੂੰ ਮਰ ਜੇ, ਵੇ ਤੂੰ ਮਰ ਜੇ। ਚੱਲ ਭੈਣੇ।
ਹਾਏ, ਚਿੱਟੀ ਚੁੰਨੀ ਲੈਣੀ ਪਊਗੀ, ਮੈਂ ਲਿਆਉਂ। ਚੱਲ ਕੋਈ ਨੀ, ਆਪਦੇ ਨੂੰ ਵੀ ਲਿਆਉਂ।
ਐ ਕਰੀ, ਤੂੰ ਚਾਦਰ ਪਾ ਲਈ ਉਹ ਤੇ, ਤੂੰ ਪਾ ਲਈ ਚਾਦਰ, ਤੇਰੇ ਅੱਗ ਵੱਧਦੇ ਅੰਦਰ।
ਚੱਲ ਚਾਦਰ ਤਾਂ ਤੇਰੇ ਤੇ ਵੀ ਮੈਂ ਪਾ ਲਈ ਤੀ।
ਨੀ ਬਸ ਕਰ, ਕਿਉਂ ਬੋਲਦੀ ਆ? ਲਹੂ ਭਰਿਆ ਮੂੰਹ ਆ, ਲਹੂ ਭਰਿਆ, ਬੋਲਦੀ ਚੰਗੀ ਨਹੀਂ ਲੱਗਦੀ।
ਇਹ ਮੇ- ਮੇਰੀ ਗੱਲ ਸੁਣ ਭੈਣੇ, ਅੱਜ ਤਾਂ ਚੱਲ ਜਾਂਦੇ ਆ ਹਨਾ, ਤੈਨੂੰ ਪਤਾ ਹੀ ਆ।
ਹਾਂ ਹਾਂ।
ਉਹ ਐਂ ਕਰ, ਦਸ ਦਸ ਰੁਪਈਏ ਚੱਕ ਲਾ, ਉੱਥੇ ਮੱਥਾ ਮੱਥਾ ਟੇਕ, ਕਈ ਵਾਰ ਪਤਾ ਨਹੀਂ ਹੁੰਦਾ। ਐ ਚੱਕ ਲਈ ਉੱਥੋਂ।
ਤੂੰ ਤੁਰ ਪਾ, ਮੈਂ ਪੈਸੇ ਤਾਂ ਚੱਕ ਲੈ।
ਨੀ ਘਰ ਦਾ ਫਿਕਰ ਨਾ ਕਰੀ, ਮੈਂ ਸਾਂਭ ਲੂੰ ਘਰ, ਕੋਈ ਨਾ, ਮੈਂ ਬੈਠੀ ਆ ਉਰੀ, ਤੁਸੀਂ ਜਾ ਆਓ।
ਇੱਧਰ ਇੱਧਰ ਹੋ, ਇੱਕ ਮੈਨੂੰ ਐਂ ਦੱਸ ਦੋ ਵੀ ਚਿੱਟੀ ਲੋਈ ਉੱਤੇ ਪਾਉਣ ਨੂੰ ਲਈ ਜੀ ਇੱਕ, ਕਿਵੇਂ ਕਰੀਏ?
ਤੂੰ ਜੱਫੀ ਪਾ ਲੈ।
ਹੈਂ?
ਲੈ ਜਾਓ ਲੈ ਜਾਓ, ਚੰਗੀ ਹੁੰਦੀ ਆ, ਚੰਗੀ ਹੁੰਦੀ ਆ।
ਆਹੋ ਆਹੋ।
ਹਾਂ,
ਹਾਂ, ਪੀਂਦਾ ਬਹੁਤ ਤੀ, ਪੀਂਦਾ ਬਹੁਤ ਤੀ, ਬਥੇਰਾ ਸਮਝਾਇਆ ਵੀ ਨਾ ਪੀ, ਨਾ ਪੀ।
ਕੀ ਕਹਿੰਦਾ?
ਤਾਂਹੀਓ ਤਾਂ ਗੱਡੀ ਚੜ੍ਹਦੇ ਨੇ।
ਮੇਰੀ ਗੱਲ ਸੁਣ ਭੈਣੇ, ਚੱਲ ਐ ਕਰੀ, ਜਿੰਦਾ ਲਾ ਕੇ ਵਗ ਜੀ ਚੰਗਾ ਸਾਡੇ ਘਰ ਨੂੰ, ਚਾਬੀਆਂ ਕੋਲੇ ਤੇ ਧਰਦੀ ਕੋਲੇ ਤੇ।
ਨੀ ਕੋਈ ਨਾ, ਫੇਰ ਕੀ ਹੋ ਗਿਆ, ਫੇਰ ਕੀ ਹੋ ਗਿਆ, ਮੈਂ ਸਾਂਭ ਲੂੰ ਘਰ, ਤੂੰ ਜਾ ਕੋਈ ਨਾ। ਹਾਏ ਹਾਏ, ਵਿਚਾਰੀ ਦੱਸ, ਬਹੁਤ ਮਾੜਾ ਕੰਮ ਹੋਇਆ। ਚੱਲ ਕੋਈ ਨਾ ਮਿੰਦੋ, ਘਰੇ ਬੈਠੇ ਸਰ ਜਾਂਦਾ ਹਨਾ, ਤੂੰ ਕਰਦੇ ਕੰਮ ਇਹਦਾ। ਚੱਲ ਰਸੋਈ ਚੋਂ ਭਾਂਡੇ ਭੁੰਡੇ ਜਿਹੇ ਧੋ ਦਿੰਨੀ ਆ। ਹਾਏ ਹਾਏ, ਵਿਚਾਰਿਆਂ ਦੇ ਬਰਕਤ ਹੋ ਗਈ।
ਲੈ ਉਹ ਤੇ ਮੇਰੀ ਭੈਣ ਤਾਂ ਆ ਜਾ ਮੇਰੀ ਮਾਂ ਜਾਈ।
ਕੀ ਹੋ ਗਿਆ ਦੀਦੀ?
ਤੂੰ ਮੈਨੂੰ ਪਹਿਲਾਂ ਕਾਹਤੋਂ ਨਹੀਂ ਫੋਨ ਕਰਿਆ? ਨੀ ਆਪਾਂ ਕੋਈ ਹੱਲ ਕਰ ਲੈਂਦੇ ਕੋਈ ਨੀ, ਅੱਜ ਕੱਲ ਤਾਂ ਡਾਕਟਰ ਬਹੁਤ ਅੱਗੇ ਲੰਘ ਗਏ, ਇਲਾਜ ਹੋ ਜਾਂਦਾ।
ਇੱਕ ਮਿੰਟ। ਹਾਏ, ਬੋਲੀ ਕੀ ਜਾਂਦੇ ਹੋ? ਕੀ ਹੋ ਗਿਆ ਤੁਹਾਨੂੰ? ਰੋਨੀ ਕਾਹਤੋਂ? ਪਹਿਲਾਂ ਚੁੱਪ ਕਰ।
ਹੋਰ ਜੀ, ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ।
ਵੇ ਪਰਾਂ ਮਰ, ਕਿਵੇਂ ਚਿੰਬੜਦਾ।
ਗੱਲ ਕੀ ਹੋ ਗਈ? ਰੋਣ ਕਾਹਤੋਂ ਲੱਗ ਰਹੀ ਆ?
ਗੱਲ ਕੀ ਹੋਣੀ ਆ, ਤੂੰ ਹੀ ਤਾਂ ਕਹਿੰਦੀ ਸੀ ਤੇਰੇ ਜੀਜੇ ਦੇ ਬੜਾ ਹੋ ਗਿਆ।
ਬਹੁਤ ਬਹੁਤ ਜੀ, ਸਾਨੂੰ ਤਾਂ ਮਨ ਨੂੰ ਠੇਸ ਪਹੁੰਚੀ ਨਾ।
ਬੜਾ ਹੋ ਗਿਆ?
ਇਹ ਜੀ ਨਾਮਰਾਦ ਬਿਮਾਰੀ ਤਾਂ ਕਿਸੇ ਨੂੰ ਲੱਗੇ ਨਾ। ਹੈ
ਹੋਰ
ਓਹੋ, ਕੀ ਬੋਲੀ ਜਾਂਦੇ ਹੋ ਤੁਸੀਂ? ਮੈਨੂੰ ਤਾਂ ਤੁਹਾਡੀ ਸਮਝ। ਪਹਿਲਾਂ ਚੁੱਪ ਕਰ, ਰੋਣਾ ਚੁੱਪ ਕਰ।
ਐਂ ਕਰਾਂਗੇ ਆਪਾਂ ਤਾਂ ਉੱਥੋਂ, ਕਿੱਥੋਂ ਕਹਿੰਦੇ ਹੁੰਦੇ ਨੇ, ਰਾਜਸਥਾਨ ਤੋਂ ਜੈਸਲਮੇਰ ਤੋਂ ਟ- ਠੇਕੇ ਦਬਾ ਲਿਆਵਾਂਗੇ।
ਕਾਹਦੇ ਸੇਕੇ?
ਹਾਂ
ਬੋਲੀ ਕੀ ਜਾਂਦੇ ਹੋ ਤੁਸੀਂ?
ਹੋਰ
ਮੈਨੂੰ ਤਾਂ ਕੁਛ ਨਹੀਂ ਸਮਝ ਆਉਂਦਾ।
ਨੀ ਕੁੱਡਰੇ, ਤੈਨੂੰ ਚਾਰ ਵਾਰ ਤਾਂ ਦੱਸਤਾ, ਤੂੰ ਫੋਨ ਕਰਕੇ ਮੈਨੂੰ ਕੀ ਕਹਿੰਦੀ ਸੀਗੀ ਵੀ ਤੇਰੇ ਜੀਜੇ ਦੇ ਬੜਾ ਹੋ ਗਿਆ।
ਹਾਏ ਵੇ ਰੱਬਾ! ਉਹ ਦੀਦੀ, ਬੜਾ ਨੀ, ਹੈਪੀ ਬਰਥਡੇ ਕਿਹਾ ਤੀ, ਹੈਪੀ ਬਰਥਡੇ ਕਿਹਾ ਤੀ, ਜਨਮ ਦਿਨ।
ਆ ਫਿਰ ਮੈਂ ਵੀ ਤਾਂ ਉਹੀ ਕਹਿੰਦੀ ਆ।
ਨੀ ਭੈਣੇ, ਜਨਮ ਦਿਨ, ਤੇਰੇ ਜੀਜੇ ਦਾ ਜਨਮ ਦਿਨ ਆ ਭੈਣੇ। ਬਾਹਲੀ ਭੋਲੀ ਆਂ ਤੂੰ ਤਾਂ।
ਜਨਮ ਦਿਨ? ਨਾ ਮੇਰੀ ਗੱਲ ਸੁਣਨੀ, ਤੂੰ ਐਂ ਦੱਸ ਮੈਨੂੰ, ਤੇ- ਤੈਨੂੰ ਦੋ ਜਮਾਤਾਂ ਕੀ ਪੜਾਤਾ, ਤੂੰ ਮੈਥੋਂ ਗਾਹਾਂ ਲੰਘੇਗੀ ਹੁਣ। ਤੂੰ ਸਿੱਧਾ ਪੰਜਾਬੀ ਚ ਗੱਲ ਕਿਉਂ ਨਹੀਂ ਕਰਦੀ? ਜ਼ਿਆਦਾ ਅੰਗਰੇਜ਼ੀ ਆਉਂਦੀ ਆ ਤੈਨੂੰ?
ਤੂੰ ਮੇਰੀ
ਤੈਨੂੰ ਕੀ ਕਿਹਾ ਸੀ? ਤੈਨੂੰ ਕੀ ਕਿਹਾ ਸੀ?
ਉਹ ਉਹ ਨੀ ਆ ਦੇਖ ਲੈ, ਹਾਏ ਵੇ ਹਾਏ ਵੇ ਹਾਏ ਵੇ, ਬੇੜੀ ਬੈਠੀ ਆ, ਮਰ ਜਾ ਤੂੰ।
ਓਹੋ ਜੀਜਾ, ਕੁੱਟਦਾ ਕਾਹਤੋਂ ਆ? ਖੜ ਜਾ ਜੀਜਾ, ਤੁਸੀਂ ਤਾਂ ਜਲੂਸ ਕੱਢੀ ਜਾਂਦੇ ਹੋਗੇ ਉਰੇ।
ਖਸਮਾਂ ਦੀ ਹੈ ਗੱਲ ਪਹਿਲਾਂ ਗੱਲ ਤੂੰ ਗੱਲ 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 ਨਹੀਂ ਸੁਣਦੀ ਤੂੰ ਪਹਿਲਾਂ।
ਓ ਖੜ ਜਾ ਜੀਜਾ,
ਮਰ ਗਿਆ, ਮਰ ਗਿਆ, ਮਰ ਗਿਆ।
ਜੀਜਾ ਖੜ ਜਾ, ਕਿਉਂ ਉਰੇ ਜਲੂਸ ਕੱਢੀ ਜਾਂਦੇ ਹੋ?
ਮੇ
ਐਵੇਂ ਗਵਾਂਢੀ ਇਕੱਠੇ ਹੋ ਜਾਣਗੇ ਸਾਡੇ।
ਮੇਰੀ ਗੱਲ ਸੁਣੋ ਸਾਲੀ ਸਾਹਿਬਾ, ਹੈ ਦੇਖ ਲਓ, ਮੈਂ ਖੇਤ ਤੀ, ਖੇਤ ਪਹਿਲਾਂ ਤਾਂ ਜੀ ਪਹਿਲਾਂ ਮੇਰੇ ਲੱਤ ਮਾਰੀ ਇਹਨੇ, ਲੱਤ ਮਾਰੀ, ਮੈਂ ਡਿੱਗਿਆ, ਮੈਂ ਕੰਨ ਤੇ ਲੱਪੜ ਸਿੱਟਿਆ ਜੀ ਨਾਲ ਦੀ ਨਾਲ।
ਆ ਦੇਖ ਲੈ, ਇਹੋ ਜਿਹਾ ਲੱਭ ਕੇ ਦਿੱਤਾ ਮੈਨੂੰ
ਮੇਰੀ ਗੱਲ ਸੁਣ
ਤੇ ਮੈਂ ਮੈਂ
ਮਾਰਦਾ।
ਜੀਜਾ, ਚੁੱਪ ਕਰ ਜਾ ਇੱਕ ਮਿੰਟ। ਭੈਣੇ, ਮੈਂ ਜੀਜੇ ਤੇਰੇ ਜੀਜੇ ਦਾ ਜਨਮ ਦਿਨ ਆ, ਉਹ ਮਨਾਉਣਾ ਗਾੜੀਏ। ਤੁਸੀਂ ਐਂ ਕਾਹਤੋਂ ਬੈਨ ਪਾਉਣ ਲੱਗ ਗਏ, ਦੱਸ
ਮੈਨੂੰ ਤਾਂ
ਚੱਲ ਫਿਰ ਐਂ
ਉਰੇ?
ਮੈਨੂੰ ਮੈਨੂੰ
ਕਰ, ਮੇਰੀ ਗੱਲ ਸੁਣਨੀ, ਜਾਂ ਲਿਆ ਸਮੋਸਾ ਪਲੇਟ 'ਚ ਧਰ ਦੀ, ਨਾਲੇ ਦਾਲ ਆ, ਨਾਲ ਐ ਕਿ
ਲੈ ਵੀ ਸਾਧੂ, ਅਰੇ ਸਤਿ ਸ੍ਰੀ ਅਕਾਲ, ਕੀ ਹਾਲ?
ਹਾਏ ਰੱਬਾ,
ਹੋਰ ਠੀਕ
ਹੋਰ
ਕੀ ਆ
ਆ।
ਸਾਲੀਏ, ਠੀਕ
ਗਿਆ?
ਹਾਂ ਠੀਕ ਆ, ਠੀਕ ਆ,
ਹੈ? ਵਧੀਆ।
ਇਹ ਤਾਂ ਘੋੜੇ ਵਰਗਾ ਪਿਆ ਹੈਗਾ ਹੈ, ਦੱਸ ਕਹਿੰਦੇ
ਹਾਂ ਵਧੀਆ।
ਕੀ ਕੀ ਰੌਲਾ ਜਿਹਾ ਪਾ ਰੱਖਿਆ ਬਾਹਰ?
ਇਹ ਤਾਂ ਮੈਂ
ਇੰਨਾ ਰੌਲਾ ਪੈ ਰਿਹਾ ਸੀਗਾ,
ਕੀ ਰੌਲਾ ਪਾ ਰੱਖਿਆ? ਜਿਹੜੀ ਗੱਲ ਤੋਂ ਡਰਦੇ ਸੀ ਉਹੀ ਹੋ ਗਿਆ। ਮੈਂ ਤਾਂ ਇਹਨੂੰ ਫੋਨ ਤੇ ਆਇਆ ਆਖਿਆ ਵੀ ਹੈਪੀ ਬਰਥਡੇ ਮਨਾਉਣਾ, ਇਹ ਤਾਂ ਕਹਿੰਦੇ ਲੈ ਬੜਾ ਹੋ ਗਿਆ, ਆ ਕੇ ਬੈਣੀ ਪਾਉਣ ਲੱਗ ਗਈ ਉਰੇ।
ਕੀ ਕਰਤਾ? ਹਾਂ,
ਜਲੂਸ ਕੱਢਤਾ ਯਾਰ ਇਹਨਾਂ ਨੇ ਤਾਂ।
ਮੈਂ ਦਾ ਕਾਹਨੂੰ, ਮੈਂ ਦੱਸਦਾ, ਇਹ ਤਾਂ ਕਹਿੰਦੀ ਵੀ ਮੁੰਡਾ ਮਰ ਗਿਆ, ਉਹ ਕਹਿੰਦੇ ਕੈਂਸਰ ਹੋ ਗਿਆ।
ਹਾਏ ਰੱਬਾ,
ਨਾ ਨਾ
ਉਹ ਯਾਰ ਸ਼ਰਮ ਕਰਿਆ ਕਰੋ। ਮੈਂ ਤੈਨੂੰ ਕੀ ਕਿਹਾ ਸੀ ਵੀ ਆਪਾਂ ਇਹਨਾਂ ਨੂੰ ਬੁਲਾਉਣਾ ਨਹੀਂ ਹੈਗਾ, ਇਹਨਾਂ ਨੂੰ ਅਕਲ ਨਹੀਂ ਹੈਗੀ।
ਲੈ ਦੇਖੀ, ਐਂ ਕਾਹਨੂੰ ਕਰਦਾ, ਬੁਲਾਉਣਾ ਕਾਹਤੋਂ ਨਹੀਂ ਤੇ? ਮੇਰੀ ਗੱਲ ਸੁਣ,
ਬੁਲਾਉਣਾ ਫਿਰ ਇਸ ਤਾਂ ਜਾਂਦੇ ਆ। ਹਾਂ, ਬੁਲਾਉਣਾ ਨਹੀਂ ਫਿਰ ਇਹੋ ਜਿਹੇ ਗੱਲਾਂ ਕੀ ਕਰਦੇ ਨੇ, ਲੈ
ਓ ਜੀਜਾ ਖੜਤਾ ਜਾ, ਤੁਸੀਂ ਤਾਂ ਮੇਰੀ ਬੇਇੱਜ਼ਤੀ
ਮੇਰੀ ਗੱਲ ਸੁਣ।
ਬੁਲਾ ਕੇ ਬੇਇੱਜ਼ਤੀ ਕਰਦੇ ਨੇ ਇਹ।
ਕਰਾਈ ਜਾਂਦੇ ਹੋ।
ਖੜ ਜਾ, ਖੜ ਜਾ। ਹਾਂ,
ਹਾਂ, ਇਹ ਮੈਨੂੰ ਫੋਨ ਕਰਕੇ ਕਹਿੰਦੀ ਕਹਿੰਦੀ ਭੈਣੇ ਤੇਰੇ ਜੀਜੇ ਤੇ ਤਾਂ ਬੜਾ ਹੋ ਗਿਆ। ਮੈਂ ਤਾਂ ਡਰ ਗਈ ਵੀ ਪਤਾ ਨਹੀਂ ਕੀ ਹੋ ਗਿਆ।
ਖ- ਕੀ ਕੀ ਕਿਹਾ ਸੀ ਤੈਂ?
ਮੈਂ ਤਾਂ ਐਂ ਕਹਦੀ, ਮੈਂ ਕਿਹਾ ਬਰਥਡੇ ਸੈਲੀਬ੍ਰੇਟ ਕਰਨਾ ਤੇਰੇ ਜੀਜੇ ਦਾ। ਇਹਨੇ ਮੇਰੀ ਪੂਰੀ ਗੱਲ ਹੀ ਨਹੀਂ ਸੁਣੀ, ਫੋਨ ਕੱਟਤਾ।
ਲੈ ਤੈਨੂੰ ਨਹੀਂ, ਮੈਨੂੰ ਐਂ ਦੱਸ, ਤੈਨੂੰ ਅੰਗਰੇਜ਼ੀ ਵਾਲਾ ਕੀ ਭੂਤ ਚੜਿਆ ਰਹਿੰਦਾ? ਇਹਨਾਂ ਨੂੰ ਅੰਗਰੇਜ਼ੀ ਆਉਂਦੀ ਹੈ ਵਿਚਾਰਿਆਂ ਨੂੰ ਭਲਾ? ਤੂੰ ਇਹਨਾਂ
ਉਹੀ
ਆਦਤ ਪੈ ਰਹੀ ਆ, ਤੁਹਾਨੂੰ ਪਤਾ ਤਾਂ ਹੈਗਾ ਆਪਾਂ ਨੂੰ ਆਦਤ ਪੈ ਰਹੀ ਆ ਬੋਲਣ ਦੀ।
ਨੂੰ ਉਹੀ ਪਾਤਾ।
ਇਹਨੇ ਮੇਰੀ ਪੂਰੀ ਗੱਲ ਹੀ ਨਹੀਂ ਸੁਣੀ।
ਹਾਂ,
ਨਾ, ਮੇਰੀ ਗੱਲ ਸੁਣਨੀ
ਨਾ ਮੈਨੂੰ ਤਾਂ ਪਤਾ ਤੀ ਇਹ ਤਾਂ ਬਾਡੇ ਕਹਿੰਦੇ ਹੁੰਦੇ ਨੇ ਅ ਜਨਮ ਦਿਨ ਨੂੰ, ਇਹ ਤਾਂ ਇਹ ਤਾਂ ਵੱਡਾ ਵੱਡਾ ਕਰੀ ਗਈ, ਮੈਂ ਤਾਂ ਮੈਨੂੰ ਆਉਂਦੀ ਆ ਅੰਗਰੇਜ਼ੀ।
ਲੈ,
ਹੋਰ
ਮੈਂ ਤੈਨੂੰ ਮੈਂ ਤੈਨੂੰ ਕੀ ਕਿਹਾ ਸੀ ਵੀ ਜਲੂਸ ਕੱਢਣਗੇ, ਆ ਜਲੂਸ ਕੱਢਤਾ, ਦੱਸ ਹੁਣ।
ਤੂੰ ਰਹਿਣ ਦੇ ਟਕਿਆ ਰਹਿ। ਨਾ ਐਂ ਕਰ, ਚੱਲ
ਹਾਂ,
ਚੱਲ ਕੋਈ ਨਾ
ਫਿਰ ਦਾਲ ਨਾਲ ਸਮੋਸਾ ਤਾਂ ਖਵਾ ਦੇ ਫਿਰ ਹੁਣ, ਆ ਜਾ ਚੱਲ।
ਭੈਣੇ।
ਆਹੋ
ਐਂ ਦੱਸ ਮੈਨੂੰ, ਨਹੀਂ ਤੂੰ ਮੇਰੀ ਗੱਲ ਸੁਣਨੀ, ਉਹ ਅਹ, ਆਲੂਆਂ ਦੀ ਦਾਲ ਮੰਗਾਈ ਆ ਕਿ ਚਟਣੀ ਨਾਲ ਨੇ ਸਮੋਸੇ?
ਖਾ ਲਾਂਗੇ ਚਟਨੀ ਨਾਲ ਹੋਣਗੇ।
ਹਾਏ ਹਾਏ ਭੈਣੇ, ਕੀ ਤੂੰ ਪਿੰਡਾਂ ਵਾਲਾ ਚੱਕੀ ਫਿਰਦੀ ਆਂ? ਅਸੀਂ ਨੀ, ਅਸੀਂ ਸਮੋਸੇ ਨਹੀਂ ਖਾਂਦੇ।
ਖਵਾ ਦੇ ਸਮੋਸੇ, ਖਵਾ ਦੇ ਇਹਨਾਂ ਨੂੰ,
ਮੇਰੀ ਗੱਲ ਸੁਣ, ਆਪਾਂ ਕੇਕ ਕੱਟਾਂਗੇ, ਪਾਰਟੀ ਕਰਾਂਗੇ ਵਧੀਆ, ਨਾਲੇ ਰਾਤ ਨੂੰ ਆਪਾਂ ਡਿਨਰ ਤੇ ਚੱਲਾਂਗੇ।
ਕਿਉਂ ਸਾਲਾ ਲੱਗਦਾ?
ਕੌਣ?
ਕਿਹਦੇ ਨਾਲ ਜਾਏਂਗੀ ਤੂੰ? ਆਹ ਦੇਖ ਲੈ, ਕੰਜਾਂ ਦੀਆਂ ਗੱਲਾਂ ਕਰਦੀ ਆ।
ਨਾ ਜੀ
ਨਾਲੇ ਇੱਕ ਮਿੰਟ, ਆਪਾਂ ਬਾਈ ਕਿਸੇ ਦੇ ਕਿਉਂ ਜਾਈਏ, ਕਿਉਂ ਕਿਸੇ ਨੂੰ ਆਪਾਂ ਲੈ ਕੇ ਜਾਈਏ?
ਕਰਾ ਲੈ ਇਹਨਾਂ ਨੂੰ ਡਿਨਰ।
ਤੈਨੂੰ ਸ਼ਰਮ ਆਉਣੀ ਚਾਹੀਦੀ ਆ, ਸਮਝਾਉਣੀ ਤਾਂ ਕੀ ਆ, ਪਿੱਛੇ ਲਾਈ ਫਿਰਦਾ। ਐ ਤਾਂ ਫਿਰ ਬਾਈ ਹੱਥੋਂ ਨਿਕਲਦੀਆਂ ਨੇ, ਨਿਕਲ ਜੂਗੀ ਕਿਸੇ ਪਾਸੇ
ਹਾਏ ਰੱਬਾ,
ਓਏ ਰੋਟੀ ਪਾਣੀ ਦੀ ਗੱਲ ਕਰਦੇ ਨੇ ਇਹ ਅਨਪੜ੍ਹੋ, ਰੋਟੀ ਪਾਣੀ ਦੀ ਗੱਲ ਕਰਦੀ ਆ ਉਹ।
ਵੇ।
ਬਾਹਰ ਰੋਟੀ ਖਾਣ
ਬੜੇ ਹੋਟਲ ਤੇ।
ਆਹੋ, ਬੜੇ ਹੋਟਲ ਤੇ ਲੈ ਦੇਖ ਲੈ।
ਓਏ ਹੋਟਲ ਤੇ
ਢਾਬੇ ਤੇ, ਢਾਬੇ ਤੇ ਕਹਿੰਦੇ ਹੋਣਗੇ ਹੈ।
ਢਾਬੇ ਤੇ ਚੱਲਾਂਗੇ ਭੈਣੇ, ਢਾਬੇ ਤੇ ਚੱਲਾਂਗੇ।
ਲੈ, ਮੈਨੂੰ ਤਾਂ ਲੱਗਦਾ ਮੇਰੇ ਤਾਂ ਜੀਜਾ ਗੁੱਸਾ ਕਰਕੇ ਨਹੀਂ ਜਾ ਕੇ ਮਨਾਵਾਂ।
ਹਾਏ ਰੱਬਾ,
ਚੱਲ ਚੰਗਾ ਨੀ ਕੁੜੀਏ, ਐ ਕਰੀ ਸਮੋਸੇ ਪਾ ਲਈ, ਦੋ ਦੇ ਦੀ ਮੈਨੂੰ ਤਾਂ।
ਹਜੇ ਵੀ ਸਮੋਸਿਆਂ ਦਾ ਪੈਂਡਾ ਨਹੀਂ ਛੱਡਦੀ, ਮੇਰੇ ਤਾਂ ਜਲੂਸ ਕਢਾਤਾ ਇਹਨਾਂ ਨੇ।
ਹੋਰ ਸਾਲੀ ਸਾਹਿਬਾ ਹੈ, ਹੋਰ ਠੀਕ ਹੋ? ਵਾਲ ਜੇ ਪ੍ਰੈਸ ਕਰਾ ਲਏ ਹੈ ਤਾਂ ਬੜਾ ਹੀ ਵਧੀਆ ਲੱਗਦੇ ਨੇ।
ਆਹੋ ਜੀਜਾ, ਕਰਾ ਲੈ ਜਾਂ ਤੂੰ ਵੀ ਵਗ ਜਾ ਅੰਦਰ।
ਐ ਮੇਰੇ ਨਾਲ ਨਾ ਬੋਲਿਆ ਕਰ ਭਾਈ, ਤਾਂ ਤੈਨੂੰ ਬਹੁਤ ਚਾਹੁੰਨਾ।
ਕੀ ਕਰਦਾ ਮੈਂ? ਚੱਲ ਚੱਲ, ਤੁਰ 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 ਤੁਰ, ਆ ਜਾ।
ਦੇਖ
ਨੀ ਤੂੰ, ਨਾਲੇ ਮੈਂ ਤੈਨੂੰ ਕੋਈ ਗੱਲ ਸਮਝਾਉਣੀ ਆ, ਬਾਹਲਾ ਮੂੰਹ ਨਾ ਲਾਈ ਇਹਨੂੰ, ਹੈ ਨੀ ਬੰਦਾ ਕੰਮ ਦਾ ਇਹ ਲੁੱਚਾ ਸਿਰੇ ਦਾ ਠਰਕੀ ਹੈ।
ਮੈਨੂੰ ਤਾਂ ਪਹਿ ਮੈਂ ਨਹੀਂ ਲਾਉਂਦੀ ਭੈਣੇ, ਤੁਸੀਂ ਤਾਂ ਮੇਰੀ ਬੇਇੱਜ਼ਤੀ ਕਰਾਤੀ, ਜਲੂਸ ਕਢਾਤਾ ਮੇਰਾ।
ਨਾ ਬੁਲਾਉਂਦੀ ਬਾਈ ਫਿਰ।
ਚੱਲ ਚੱਲ ਵਗ ਜਾ, ਗੁੱਸੇ ਕਾਹਨੂੰ ਹੁੰਨੀ ਆ।
ਨਹੀਂ ਉਹ ਤਾਂ ਰੱਖਦੇ ਅੰਦਰ
ਲੈ ਤੈਨੂੰ ਪਤਾ ਤਾਂ ਹੈਗਾ, ਪੈਸਾ ਧੇਲਾ ਪਾ ਕੇ ਲਿਆਈ ਤੇ ਫਿਰ ਕਈ ਵਾਰੀ ਹੱਥ ਮਾਰ ਲੈਂਦਾ ਕੋਈ।
ਪੈਸਾ ਕੱਸ ਚ ਕਾਉਂਦਾ ਹੀ ਬੈਠਿਆ ਫਿਰ ਇਹਨੂੰ
ਚੱਲ ਐਂ ਕਰਦੀ ਆ, ਮੇਰੀ ਕੁਰਸੀ ਦੇ ਥੱਲੇ ਹੀ ਧਰ ਲੈਨੀ ਆ, ਜਾਂਦੀ ਹੋਈ ਉਰੇ ਹੀ ਚੱਕ ਲੂੰਗੀ। ਚੱਕ।
ਧਰ ਲਾ ਨਾ।
ਹਾਂ
ਤੂੰ ਤਾਂ ਕਹਿੰਦੀ ਤੀ ਉਹ ਹੋ ਗਿਆ, ਵੱਡਾ ਹੋ ਗਿਆ, ਵੱਡਾ ਹੋ ਗਿਆ।
ਬੜਾ ਫਿਰ ਫਿਰ ਫੇਰ ਕੀ ਹੋ ਗਿਆ ਹੁਣ?
ਕਿਹੜਾ ਹੋ ਗਿਆ ਵੱਡਾ?
ਮੈਨੂੰ ਕੀ ਪਤਾ ਸੀਗਾ ਭਾਈ ਆ ਨਵੀਆਂ ਗੁੱਡੀਆਂ ਨਵੇਂ ਪਟੋਲੇ। ਹੁਣ
ਤੈਂ ਮੇਰੀ ਥਾਂ ਥਾਂ ਤੇ ਬੇਇੱਜ਼ਤੀ ਕਰਾਤੀ।
ਬੇਇੱਜ਼ਤੀ ਤਾਂ ਮੇਰੀ ਤੈਂ ਵੀ ਬਹੁਤ ਕਰਾ ਰੱਖੀ ਆ ਫਿਰ।
ਓਏ ਹੁਣ ਕੀ ਹੋ ਗਿਆ, ਹੁਣ ਕਿਉਂ ਲੜੀ ਜਾਂਦੇ ਹੋ?
ਕਰਾ ਦੀ ਕੋਈ ਨਾ ਕਰਾਤੀ।
ਨੀ ਲੈ ਬੂਟ ਲਿਆਂਦੇ ਨਵੇਂ, ਦੇਖੀ ਮੇਰੀ ਭੈਣ ਨੇ ਤਾਂ।
ਨਹੀਂ ਭੈਣੇ, ਬੂਟ ਨਹੀਂ ਹੈਗੇ।
ਨਹੀਂ, ਇਹ ਤਾਂ ਮੇਰੇ ਵਾਸਤੇ ਜੁੱਤੀ ਲਿਆਂਦੀ ਹੋਈ ਟੁੱਟੀ ਪਈ ਆ।
ਓਹ ਕੁੱਡਰ ਕੁੱਡਰ ਤੀਵੀਂ ਨੀ
ਹਾਏ ਰੱਬਾ।
ਦਸ
ਬੂਟ ਉੱਤੇ ਕਿਉਂ ਉਤਰੇ ਨੇ?
ਨਹੀਂ ਭੈਣੇ, ਬੂਟ ਨਹੀਂ ਹੈਗੇ, ਕੇਕ ਹੈ ਤਾਂ ਕੇਕ।
ਹੁਣ ਆ ਕੀ ਹੁੰਦਾ?
ਆਪਾਂ ਨੂੰ ਤਾਂ ਦੇਖੋ, ਆਪਾਂ ਨੂੰ ਕਦੇ ਕਰਦਾ
ਆਹੀ।
ਓਏ ਯਾਰ
ਕੇਕਾਂ ਨਹੀਂ।
ਆ ਕੀ ਆਵੇ?
ਤੁਸੀਂ ਤਾਂ ਨਾ ਉਹੀ ਸਮੋਸੇ ਖਾਣੇ ਰਹਿ ਗਏ, ਤੁਹਾਨੂੰ ਕੀ ਪਤਾ।
ਆ ਕੀ ਆਵੇ?
ਇਹ ਟੋਪੀ ਹੈ, ਜਨਮ ਦਿਨ ਵਾਲੀ ਲਾਉਂਗਾ ਮੈਂ।
ਆ ਕੀ ਆ? ਹਾਏ ਮੈਂ ਮਰ ਜਾ।
ਇਹ ਤਾਂ ਇਹਦੇ ਵਾਸਤੇ ਲਿਆਤੀ ਸੀ।
ਲੈ ਦੇਖੀ ਕਹੀ
ਮੈਂ ਮੂੰਹ ਤੇ ਮਾਰੂ ਕੰਨ ਤੇ ਥਾਪੜਾ ਇੱਥੇ ਕੀ
ਕੀ ਕਰਾਂ ਮੈਂ?
ਜਿਹੀ ਲੱਗਦੀ ਆ ਮੈਂ, ਸੋਹਣੀ ਲਈ ਲੱਗਦੀ ਹੋਣੀ।
ਜੋਕਰ ਲੱਗ ਗਿਆ, ਜੋਕਰ ਲੱਗ ਗਿਆ ਕੁੱਤੀਏ। ਲਾ ਲਾ
ਐ ਕਾ
ਓਏ ਸਾਡੂਆ
ਤੇ ਖਸਮਨ ਭੋਰਾ ਕੱਲੀ
ਹਟ ਜਾ ਭਾਈ, ਆਹ ਕੱਟ ਲਈਏ ਕੇਕ ਆਪਾਂ।
ਚਲੋ।
ਇਹ ਇਹ ਤਾਂ ਸ਼ੁਕਰ ਕਰ ਅਸੀਂ ਕੋਈ ਹੋਰ ਨਹੀਂ ਆਂਢੀ ਗੁਆਂਢੀ ਬੁਲਾਏ, ਤੁਸੀਂ ਤਾਂ ਸਾਡਾ ਜਲੂਸ ਕਢਾ ਦਿੰਦੇ।
ਸਹੀ ਗੱਲ ਆ, ਜਲੂਸ ਤੇ ਕੱਢ ਜਾਂਦਾ।
ਕਰ ਲੋ ਲਾ ਨੀ ਇਹਨੂੰ, ਲਾਉਂਦੇ ਨੀ।
ਨਾ ਵੇ
ਮੈਂ ਤਾਂ ਨਾ ਜਮੀ ਨਹੀਂ ਘਰੇ ਬਾੜਦਾ ਤੀ ਜੇ ਤੂੰ।
ਚੱਲ ਕੋਈ ਨਾ, ਕਿਉਂ ਐ ਕਰੀ ਜਾਂਦੇ ਹੋਗੇ?
ਬਲਈ ਸੋਹਣੀ ਲੱਗਦੀ ਆ ਹਨਾ ਟੋਪੀ ਤਾਂ ਮੇਰੇ ਲਈ ਹੋਈ। ਚੱਲ ਆਜਾ ਕੱਟ ਲਾ।
ਭੈਣੇ, ਟੋਪੀ ਤਾਂ ਇਹਦੇ ਵਾਸਤੇ ਵੀ।
ਵੂ ਆ ਕੀ ਝੁੱਗ ਜੀਆ ਨੀ ਇਹ ਤਾਂ।
ਝੁੱਗ ਨਹੀਂ ਹੈਗੀ ਭੈਣੇ, ਕੇਕ ਆ।
ਵੇ ਦੇਖੀ ਝੁੱਗ ਜੀਆ।
ਆ ਦੇਖ, ਮੇਰੀ ਗੱਲ ਸੁਣ, ਆ ਦੇ ਤੇਰੇ ਜੀਜੇ ਦਾ ਨਾਮ ਲਿਖਿਆ ਹੋਇਆ ਉੱਪਰ।
ਨੀ ਕੀ ਲਿਖਤਾ ਇਹ ਕਾਗੂ ਘੋੜੇ ਜੇ ਮਾਰਤੇ।
ਉਹ ਖੜ ਜਾ ਸਾਲੀਏ, ਸਬਰ ਕਰ ਲੈ।
ਕਾਗੂ ਕੋੜੇ ਕਾਹਨੂੰ ਨੇ?
ਉਹ ਮੈਂ ਤੈਨੂੰ ਕੀ ਕਿਹਾ ਸੀਗਾ ਵੀ ਚਾਰ ਸਮੋਸੇ ਲਿਆ ਕੇ ਉਹਨਾਂ ਦੇ ਬੈਗ 'ਚ ਪਾ ਦੇ, ਉਹਨਾਂ ਨੂੰ ਗੇਟ ਤੋਂ ਮੋੜ ਦੇ।
ਵੇ
ਇਹਨਾਂ ਨੂੰ ਬੜਾ ਪਤਾ
ਵੇ ਫੁੱਲ
ਮੈਂ ਕੀ ਕਰਾਂ, ਮੈਂ ਤਾਂ ਆਪ
ਕੇਕਾਂ ਦਾ।
ਫੁੱਲ ਤਾਂ ਦੇਖ ਲੈ ਕਿੰਨਾ ਸੋਹਣਾ ਲੱਗ ਰਿਹਾ ਉੱਤੇ।
ਪਛਤਾਈ ਜਾਂਦੀ ਆਂ।
ਦੇਖ ਲੈ ਤੂੰ ਮੈਨੂੰ ਕਦੇ ਨੀ ਫੁੱਲ ਦਿੰਦਾ।
ਬੋਲੇ ਤਾਂ ਲਹੂ ਲੱਗਿਆ ਪਿਆ ਉੱਤੇ ਓਏ।
ਹਾਏ ਹਾਏ
ਹੈ
ਜੀਜਾ, ਲਹੂ ਨਹੀਂ ਹੈਗਾ, ਨਾਮ ਲਿਖਿਆ ਹੋਇਆ ਇਹਦਾ।
ਹੈ ਕਿਤੇ ਕੁਛ ਗਲਤ ਤਾਂ ਨਹੀਂ ਚੀਜ਼?
ਸੂਗ ਆਉਂਦੀ ਆ, ਹੋਰ ਗੱਲਾਂ ਨਹੀਂ, ਸੂਗ ਆ ਰਹੀ ਆ ਵੀ ਆ ਨਾ ਜੀ।
ਹੂੰ।
ਓਹੋ,
ਐਂ ਕਾਹਨੂੰ ਕਰੀ ਜਾਂਦੇ ਹੋਗੇ? ਸੂਗ ਨੂੰ ਦੱਸ ਕੀ ਹੈ, ਇਹ ਕੇਕ ਹੈ।
ਮੈਂ ਤੈਨੂੰ ਤਾਂ ਹੀ ਕਹਿੰਦਾ ਸੀ, ਤਾਂ ਹੀ ਕਹਿੰਦਾ ਸੀ ਵੀ ਨਾ ਬੁਲਾ।
ਤੁਸੀਂ ਕਾਹਨੂੰ ਬੋਲੀ ਜਾਂਦੇ ਹੋ ਮੈਨੂੰ? ਮੇਰੇ ਤਾਂ ਪਹਿਲੀ ਇਹਨਾਂ ਨੇ ਦਿਮਾਗ ਖਰਾਬ ਕਰ ਰੱਖਿਆ।
ਚੱਲ ਨੀ ਚੱਲੀਏ, ਚੱਲ ਚੱਲੀਏ। ਲਾ ਲਾ ਮੇਰੇ ਸਾਲ ਦੀ ਬੇ ਬੇਇੱਜ਼ਤੀ ਕਰਾਉਣ ਨੂੰ ਆਇਆ ਮੈਂ ਇੱਥੇ।
ਆਏ ਮੈਂ ਮੇਰੀ
ਜੀਜਾ, ਕਾਹਤੋਂ ਮਾਰਦਾ?
ਟੋਪੀ ਟੋਪੀ ਮਾਰੀ ਥੱਲੇ, ਟੋਪੀ ਮਾਰੀ ਥੱਲੇ ਮੇਰੇ ਤਾਂ।
ਕਿਉਂ ਜਲੂਸ ਕੱਢੀ ਜਾਂਦਾ? ਟੋਪੀ ਆ। ਹਾਏ ਰੱਬਾ,
ਉਹ ਕਾਹਨੂੰ ਸਾਡੂਆ ਗਰਮ ਹੋਈ ਜਾਂਦਾ ਹੈ? ਕੀ ਮਸਲਾ ਹੋ ਗਿਆ ਮੈਨੂੰ ਐਂ ਦੱਸ।
ਫਿਰ ਗੱਲ ਗੱਲ ਤੇ ਕਿਉਂ ਬੁਲਾ ਲਏ, ਗੱਲ ਗੱਲ ਤੇ ਕਿਉਂ ਬੁਲਾ, ਅਸੀਂ ਇੰਨੇ ਮਾੜੇ ਆ?
ਉਹ ਫਿਰ ਜੇ ਤੁਹਾਨੂੰ ਹਾਂ
ਬੇ ਮੇਰੀ ਗੱਲ ਸੁਣ, ਪੰਜ ਮੈਸਾਂ ਬੰਨੀਆਂ ਹੋਈਆਂ ਨੇ ਪੰਜ ਕਿੱਲੇ ਨਾਲ।
ਹਾਂ, ਪੰਦਰਾਂ
ਅਸੀਂ ਤਾਂ ਦਿਨ ਰਾਤ ਕੰਮ ਕਰਦੇ ਆਂ ਬਾਈ, ਵਿਹਲੇ ਨਹੀਂ।
ਪੰਦਰਾਂ ਕਿੱਲੇ ਆਉਂਦੇ ਨੇ।
ਕਿਉਂ ਛੇੜਤੇ ਤੁਸੀਂ ਪਹਿਲਾਂ?
ਜਾਨਾ ਮੈਂ ਤਾਂ ਮੈਂ ਤਾਂ ਜਾਨਾ
ਬੇ
ਜੀਜਾ, ਮੇਰੀ ਗੱਲ ਸੁਣ ਜੀਜਾ, ਮੇਰੇ ਕੋਲ ਇੱਥੇ ਬਹਿ ਜਾ, ਬਹਿ ਜਾ, ਕੋਈ ਨਾ, ਕੇਕ ਕੱਟ ਲੈਨੇ ਆ।
ਤੇਰੇ ਕਹੇ ਤੋਂ ਸਾਲੀਏ, ਮੈਂ ਤਾਂ ਤੇਰੇ ਕਹੇ ਤੋਂ ਬਾਈ ਗਿਆ, ਨਹੀਂ ਨਹੀਂ ਬਾਈ ਤਾਂ ਮੈਂ ਤਾਂ ਧਾਰ ਨਾ ਮਾਰਾਂ ਇਹ ਜੇ ਕੇਕ
ਭੈਣੇ, ਆ ਟੋਪੀ ਇਹਨੂੰ ਦੇ ਦੇ।
ਵੀ ਖਾਣ ਵਾਲਾ ਇਹ ਕੁਛ।
ਓਏ ਆਹੋ ਖਾਣ ਵਾਲਾ ਹੁਣ ਕੱਟੀਏ ਆਪਾਂ
ਇਹ ਕਿਹੜਾ ਸੌਦੀ ਆ ਮੇਰੀ।
ਹਾਂ ਹਾਂ।
ਹੈਂ?
ਦੇਖਾ ਸਮਝੇ ਉਹੀ ਉਹ ਕਰੀ
ਟੋਪੀ ਤਾਂ ਲੈ ਲਓ ਤੁਸੀਂ।
ਚੱਲ ਲੈ ਲੈ ਚੱਲ
ਜਾਨੀ ਆ ਕਿ ਨਹੀਂ ਜੀ
ਵੇ ਪਹਿਲੀ ਵਾਰ ਦੇਖਿਆ ਮੈਂ।
ਉਹ ਆਪਾਂ ਹੈਪੀ ਬਰਥਡੇ ਕਰਾਂਗੇ, ਠੀਕ ਹੈ?
ਮੇਰੀ ਗੱਲ ਸੁਣ, ਆ ਕੇਕ ਕੱਟੂਗਾ, ਆਪਾਂ ਹੈਪੀ ਬਰਥਡੇ ਗਾਵਾਂਗੇ, ਚੰਗਾ?
ਹਾਂ ਹਾਂ। ਕਿਵੇਂ? ਪਹਿਲਾਂ ਦੱਸ ਕਿਵੇਂ?
ਐਵੇਂ ਹੈਪੀ ਬਰਥਡੇ ਐਵੇਂ ਗਾਉਣਾ ਬਸ।
ਐਵੇਂ?
ਹਾਂ
ਚੰਗਾ ਚੰਗਾ।
ਚੱਲ ਕੱਟੀਏ ਫਿਰ ਆਪਾਂ ਕੇਕ।
ਆਹੋ।
ਚਲੋ।
ਹਾਂ, happy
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 birthday.
birthday.
birthday to
To you.
ਨੀ ਭੈਣੇ, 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 ਗੱਲ ਸੁਣ ਲੈ ਮੇਰੀ। ਨੀ ਭੈਣੇ, ਕਿਉਂ ਗੀਤ ਗਾਈ ਜਾਂਦੇ ਹੋਗੇ?
ਉਹ ਤੈਨੂੰ ਗੀਤ ਲੱਗਦੇ ਨੇ? ਇਹ ਤਾਂ ਐਂ ਲੱਗਦਾ ਜਿਵੇਂ ਬੈਂਡ ਪਾ ਰਹੇ ਹੁੰਦੇ ਨੇ। ਉਹ ਖੁਸ਼ੀ ਦਾ ਮੌਕਾ ਹੈ, ਕੋਈ ਮਰਿਆ ਨਹੀਂ ਹੈਗਾ।
ਲੈ।
ਹਾਂ।
ਕੋਈ ਗੱਲ ਗੱਲ ਤੇ ਸਿਰੇ ਚੜੀ ਜਾਂਦਾ।
ਅਸੀਂ ਤਾਂ ਇੰਨੀ ਖੁਸ਼ੀ ਮਨਾਉਂਦੇ ਆ ਕਿ ਹੈ ਗੱਲ ਕੀ ਆ ਇਹ ਜੱਜ?
ਨਾ। ਮੇਰੀ ਗੱਲ ਸੁਣ ਬੇ, ਵਧਾਈਆਂ ਦਿੰਨੇ ਆ, ਰਾਸ ਨਹੀਂ ਆਉਂਦੀਆਂ ਪਰ ਇਹਨਾਂ ਨੂੰ ਇੱਜ਼ਤ।
ਭੈਣੇ, ਵਧਾਈਆਂ ਐਵੇਂ ਨਹੀਂ ਦਿੰਦੇ ਹੁੰਦੇ, ਨਾਰਮਲ ਗਾਉਣਾ ਬਸ।
ਚੱਲ ਹੁਣ ਆਪਾਂ ਕੇਕ ਕੱਟੀਏ।
ਗਾਓ ਨਾ ਤੁਸੀਂ, ਕੱਟ ਲਓ ਜੀ, ਸਿੱਧਾ ਕੱਟ ਲਓ।
ਕੱਟ ਲਓ।
ਕਾਨੂੰ?
ਕੱਟ ਲਓ।
ਹੈਂ?
ਕੱਟ ਲਓ।
ਆ ਜਾ।
ਫੁੱਲ ਨਾ ਖਰਾਬ ਕਰਦੀ ਪਰਾਂ ਤੂੰ ਕੱਟ
ਬੇ ਫੁੱਲ ਲੱਗਦਾ, ਫੋਸ ਲੱਗਦਾ ਮੈਨੂੰ ਤਾਂ ਇਹ ਮਹਿਸ ਦਾ।
ਤਾੜੀਆਂ ਮਾਰ ਦੋ, ਤਾੜੀਆਂ, ਤਾੜੀਆਂ ਮਾਰ ਦੋ। Happy birthday.
Happy. ਮਿੱਠਾ ਜਿਹਾ ਲੱਗਦਾ ਉਹ ਹਨਾ।
ਨਾ ਇਹ ਤਾਂ ਲੂਣ ਮਿਰਚ ਵਾਲਾ ਹੋਏ ਤਾਂ ਕਰਾਰਾ ਕਰਾਰਾ ਹੋਏ ਤਾਂ ਬਹੁਤ।
ਵੇ ਸੌ ਖਾ। ਅੱਲਾ ਲਾਲ ਲਾਲ ਮਿਲਾ ਤਾਂ ਮਿਰਚਾਂ ਭੁੱਕਦੀਆਂ।
ਆਹੋ ਆਹੋ।
ਲੈ ਲੈ, ਕੀ ਚੂਜ਼ ਕਰਦੇ ਨੇ, ਦੇਖ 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 ਆਪੇ ਖਾ।
ਮੈਂ ਆਪ ਹੀ ਖਾ ਲੂੰ।
ਉਹ ਝੂਠਾ ਖਾ ਗਿਆ ਉਹਦਾ, ਦੇਖੀ, ਹਾਏ ਹਾਏ, ਸ਼ਰਮ ਨਹੀਂ ਆਉਂਦੀ।
ਕਾਹਤੋਂ ਲਾਤੀ ਖਾਣ ਵਾਲੀ ਚੀਜ਼ ਹੈ?
ਹੋ ਲੱਭੇ ਆਖਦੇ ਹੀ ਨੇ, ਮੈਨੂੰ ਤਾਂ ਲੱਗਦਾ ਇਹ। ਦੇਖ ਲੈ ਲੈ।
ਜਾਂਦੇ ਨੇ।
ਲੈ ਭੈਣੇ।
ਕਰਦੇ ਕੀ ਨੇ? ਓਏ ਹੋ ਨਾ, ਤੈਨੂੰ ਅਕਲ ਉਕਲ ਹੈਗੀ ਆ ਕਿ ਨਾ? ਤੂੰ ਮੈਥੋਂ ਪੰਜ ਸਾਲ ਛੋਟੀ ਆ, ਜੇ ਮੈਂ ਕੁਛ ਬੋਲਦੀ ਨਹੀਂ ਤਾਂ ਹੀ ਤਾਂ ਸਿਰ ਚੜੀ ਜਾਂਦੀ ਆ। ਆਹ ਖਾਣ ਵਾਲੀ ਚੀਜ਼ ਤੇ ਮੇਰੇ ਮੂੰਹ ਤੇ ਲਾਉਣੀ ਆ।
ਉਹ ਫੇਰ ਕੀ ਗੱਲ ਹੋ ਗਈ ਸਾਲੀ? ਇਹ ਤਾਂ ਰਿਵਾਜ ਹੁੰਦਾ ਹੈ ਇਹ ਤਾਂ ਰਿਵਾਜ ਹੁੰਦਾ ਹੈ।
ਲਾ ਦੇ, ਤੂੰ ਵੀ ਲਾ।
ਇੱਧਰ ਆਈ ਆ। ਹਾਂ, ਹੁਣ ਬੋਲ, ਹੁਣ ਬੋਲ, ਦੇਖ ਹਾਂ ਕਰਦੇ ਨੇ ਇਹ।
ਮਨਾ ਲੈ ਮਨਾ ਲੈ ਬਰਥਡੇ।
ਬਰਥਡੇ ਟੂ ਨਹੀਂ ਅੱਜ ਤੇਰਾ।
Happy birthday, happy birthday, happy birthday.
happy
ਹਾਂ।
ਅਕਲ ਉਕਲ ਹੈਗੀ ਹੈ ਕਿ ਨਾ?
ਮੇਰੇ ਬੰਦੇ ਤੇ ਹੱਥ ਚੱਕਦਾ।
ਨੇ ਜਲੂਸ ਕੱਢਤਾ, ਆਖੇ ਜੀ ਜਨਮ ਦਿਨ ਮਨਾ ਆ, ਬਣਾ ਲੈ ਬਰਥਡੇ, ਆਹੀ ਜਲੂਸ ਕਢਾਉਣਾ ਸੀਗਾ।
ਮੈਂ ਕੀ ਕਰਾਂ, ਮੈਨੂੰ ਕਿਹੜਾ ਪਤਾ ਸੀ ਐਂ ਜਲੂਸ ਕੱਢਣਗੇ।
ਜਲੂਸ ਕੱਢਣਗੇ ਇਹ ਮਰ ਪਰੇ ਦਫਾ ਹੋ ਤੂੰ।
ਪੂਰਾ ਬਰਥਡੇ ਖਰਾਬ ਕਰਕੇ ਰੱਖਤਾ।
ਮੈਂ ਦੇ ਖਸਮ ਜੇ ਬੈਗ ਦਾ ਜੋ ਉੱਥੇ ਛੱਡੇ ਤੂੰ ਤਾਂ।
ਵੇ ਹੋਰ ਉਹ ਚ ਤਾਂ ਪੈਸਾ ਟੁੱਕਰ ਵੀ ਆ।
ਮੈਂ ਮੈਂ ਛੱਡ ਕੇ ਅੰਬ ਲੈਣ ਨੂੰ ਆਈ ਸੀ।
ਲੈ ਦੇਖ ਤਾਂ ਲੈ ਕੀ ਕੁਛ ਹੋ ਲਿਆ ਤੀ ਉੱਥੇ ਹੁਣ।
ਮੋੜਕੜ ਗੋਤੀ ਬੋਰਡ ਥੱਲੇ, ਮੋੜਕੜ ਗੋਤੀ ਬੋਰਡ ਥੱਲੇ, ਜਦੋਂ ਪਤਾ ਹੈ ਵੀ ਹੈ ਨਹੀਂ ਉਹ ਕਿਸੇ ਕਰਮ ਦੇ, ਫਿਰ ਫੇਰ ਉੱਥੇ ਜਾਨੀ ਆ।
ਚੱਲ ਫੇਰ ਕੀ ਹੋ ਗਿਆ ਹੁਣ, ਕਾਹਨੂੰ ਬੋਲੀ ਜਾਂਦਾ? ਹੋ ਗਿਆ ਹਵਾ ਗਿਆ ਜਿਹੜਾ ਕੁਛ।
ਹੋਇਆ ਨਹੀਂ ਹਜੇ, ਕਸਮ ਹੈਗੀ।
ਬੂਵੇ।
ਹਾਂ।
ਨਾ ਤੂੰ ਕਿੱਧਰੋਂ ਆ ਗਿਆ ਵੇ?
ਲੈ ਤੂੰ ਖੁਸ਼ੀ ਹੋਣੀ ਚਾਹੀਦੀ ਹੈ, ਤੇਰਾ ਭਾਈ ਘਰੇ ਆਇਆਗਾ।
ਗਾਹਾਂ ਬੋਈਆ ਲੈ ਕੇ ਆਇਆ?
ਕੋਈ ਆ ਲੈ ਕੇ ਆਇਆ, ਮੇਰਾ ਤਾਂ ਅੱਜ ਹੈਪੀ ਬਰਥਡੇ ਆ।
ਹੈ ਕੀ ਆ ਮੜਾ ਜਾ?
Happy birthday.
ਅਮੜੇ ਸੁਣਿਆ ਜੀ, ਇਹਦਾ ਵੀ ਅੱਜ ਬੜਾ
ਕੀ ਹੋ ਗਿਆ?
ਹੈਪੀ ਬਰਥਡੇ ਬਾਈ ਮੇਰਾ ਅੱਜ।
ਇਹਦਾ ਵੀ ਅੱਜ
ਇਹ ਬਚੀ ਦੀ ਡਾਂਗ ਤੇਰੀ ਦੀ, ਤੇਰਾ ਬਰਥਡੇ ਤਾਂ ਮੈਂ
ਮੈਂ ਕਰਦੀ ਇਹਨਾਂ ਨਾਲ ਗੱਲ, ਖੜ ਜਾ।
ਬਰਥਡੇ ਵਾਲੇ ਦਿਨ ਤਾਂ ਭੈਣੇ ਗਿਫਟ ਦਿੰਦੇ ਹੁੰਦੇ ਨੇ, ਆ ਗਿਫਟ ਕਿਹੜਾ ਹੋ ਗਿਆ?
ਇਹ ਤੈਨੂੰ ਗਿਫਟ ਹੀ ਮਿਲਿਆ।
ਹਾਂ।
ਮੇਰੀ ਗੱਲ ਸੁਣ, ਉਹ ਗੇਟ ਦਿੰਦਾ ਮੇਰੇ ਘਰੋਂ ਨਿਕਲ ਇੱਥੋਂ, ਬੜਿਆ ਬਰਥਡੇ ਦਾ।
ਹਾਂ। ਕਿਉਂ, ਇਹ ਜਿਹਾ ਕੀ ਹੋ ਗਿਆ?
ਚੱਲ ਨਿਕਲ ਉਰੋਂ, ਮੁੜ ਕੇ ਪੈਰ ਨਾ ਧਰਦੀ ਉਰੇ ਆ ਕੇ। ਹਾਏ ਹਾਏ ਹਾਏ, ਮੈਨੂੰ ਹੁਣ ਕੋਈ ਬਰਥਡੇ ਕਹਿ ਕੇ ਦਿਖਾਵੇ।
ਜੱਕ ਜੱਕ ਬਾਈ।
ਬੂਵੇ ਬੂਵੇ ਵੇ, ਮੇਰੀ ਸੁਣ ਤਾਂ ਲੈ। ਮੈਂ ਤਾਂ ਇੱਕ ਗੱਲ ਕਹਿਣੀ ਆ, ਜੇ ਅੱਜ ਤੋਂ ਬਾਅਦ ਮੈਨੂੰ ਕਿਸੇ ਨੇ ਹੈਪੀ ਬਰਥਡੇ ਕਿਹਾ, ਮੈਂ ਤਾਂ ਨਾ ਉੱਥੇ ਹੀ ਸੰਗੀ ਨੱਪੂਗੀ, ਮੈਂ ਤਾਂ ਸੁੱਤੇ ਪਏ ਦੇ ਗਲ 'ਚ ਗੁੱਠਾ ਧਰੂੰ।
ਭੈਣੇ, Happy birthday.
ਓਏ ਜਾ,
ਵੇ ਆ ਜਾ ਤੂੰ ਕੰਜਰਾ ਬਣਿਆ ਹੈਪੀ ਬਰਥਡੇ ਦਾ।
ਚੱਲ ਨੀ ਅੰਦਰ
ਚੱਪਲ ਚੱਕ ਲਿਆਓ ਜੀ।
ਤੇ ਜਾਨੀਆਂ ਕਿ ਨਾ ਸਾਲੀ ਚੱਪਲ।
ਹਾਂ ਚੱਪਲ ਵੇ ਚੰਗਾ।